ਕਰਾਂਗੇ। ਮੈਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ। ਮੈਂ ਖੁਦ ਇਸ ਗੋਸ਼ਟੀ ਵਿੱਚ ਸ਼ਾਮਲ ਹੋ ਕੇ ਇੱਥੋਂ ਬਹੁਤ ਕੁਝ ਸਿੱਖ ਕੇ ਜਾ ਰਿਹਾ ਔਰ ਮੇਰੇ ਜ਼ਿਹਨ ਦੇ ਵਿੱਚ ਬਹੁਤ ਸਾਰੇ ਪ੍ਰਸ਼ਨ ਜਿਹੜੇ ਨੇ ਉਹ ਹਰਕਤ ਦੇ ਵਿੱਚ ਜਾ ਰਹੇ ਨੇ। ਬਹੁਤ ਬਹੁਤ ਮਿਹਰਬਾਨੀ।
ਤੁਹਾਨੂੰ ਇੱਕ ਸੂਚਨਾ ਦੇ ਦਿਆਂ ਕਿ ਤੁਸੀਂ ਸਾਰਿਆਂ ਨੇ ਖਾਣਾ ਖਾ ਕੇ ਜਾਣਾ ਹੈ। ਇਸ ਕਰਕੇ ਹਾਂ ਹਾਂ ਨਹੀਂ, ਦੁਪਹਿਰ ਦਾ ਦੁਪਹਿਰ ਦਾ ਖਾਣਾ ਖਾਣਾ ਤਿਆਰ ਹੈ, ਆਰਾਮ ਨਾਲ ਬੈਠੋ, ਤੁਹਾਨੂੰ ਰਜਾ ਕੇ। ਹੁਣ ਅਮਰਜੀਤ ਗਰੇਵਾਲ ਜੀ ਹਾਂ ਆਪਣਾ ਜਵਾਬ ਦੇਣਗੇ।
ਮੈਂ ਆਪਣੀ ਗੱਲ ਇੱਥੋਂ ਸ਼ੁਰੂ ਕਰਾਂਗਾ ਕਿ ਜੋ ਇਸ ਪਰਚੇ ਬਾਰੇ ਪ੍ਰਤੀਕਰਮ ਮਿਲੇ ਨੇ, ਮੈਂ ਉਹਨਾਂ ਤੋਂ ਬਹੁਤ ਕੁਝ ਸਿੱਖਣ ਦੀ ਇੱਛਾ ਰੱਖਦਾ ਔਰ ਇੱਛਾ ਹੀ ਨਹੀਂ ਰੱਖਦਾ, ਮੈਂ ਸਮਝਦਾ ਕਿ ਮੈਂ ਬਹੁਤ ਕੁਝ ਸਿੱਖਿਆ ਔਰ ਬਹੁਤ ਗੱਲਾਂ ਮੈਂ ਵਾਧਾ ਕੀਤਾ ਉਹਨਾਂ ਦਾ, ਮੈਂ ਬਹੁਤ ਮੁਨਾਫਾ ਖੱਟਿਆ ਇਸ ਸਾਰੀ ਚਰਚਾ ਦੇ ਵਿੱਚੋਂ। ਤੇ ਪਹਿਲਾ ਜਿਹੜਾ ਸਵਾਲ ਬਹੁਤ ਜ਼ਿਆਦਾ ਪੇਸ਼ ਕੀਤਾ ਗਿਆ, ਉਹਦਾ ਜਵਾਬ ਵੀ ਹੋ ਗਿਆ, ਭਾਸ਼ਾ ਦੇ ਬਾਰੇ ਹੈਗਾ। ਭਾਸ਼ਾ ਬਾਰੇ ਦੋ ਆਬਜੈਕਸ਼ਨ ਹੈਗੇ ਨੇ, ਇੱਕ ਭਾਸ਼ਾ ਦੇ ਔਖਾ ਹੋਣਾ ਤੇ ਦੂਸਰਾ ਭਾਸ਼ਾ ਦੇ ਵਿੱਚ ਵਿਦੇਸ਼ੀ ਸ਼ਬਦਾਂ ਦਾ ਬਹੁਤਾ ਇਸਤੇਮਾਲ। ਹਾਂ, ਮੈਂ ਥੋੜ੍ਹਾ ਜਿਹਾ ਆਪਣੇ ਵੱਲੋਂ, ਅੱਛਾ, ਜਿੱਥੋਂ ਤੱਕ ਬਾਹਰਲੇ ਸ਼ਬਦਾਂ ਦਾ ਇਸਤੇਮਾਲ ਦੀ ਗੱਲ ਹੈਗੀ ਆ, ਇੱਕ ਗੱਲ ਸਪਸ਼ਟ ਆ ਕਿ ਅਸੀਂ ਗਿਆਨ ਦੇ ਪ੍ਰੋਡਿਊਸਰ ਨਹੀਂ ਹੈਗੇ। ਅਸੀਂ ਮਤਲਬ ਹਿੰਦੁਸਤਾਨ ਜਾਂ ਥਰਡ ਵਰਲਡ, ਅਸੀਂ ਬਹੁਤ ਸਾਰਾ ਜਿਹੜਾ ਗਿਆਨ ਆ ਉਹ ਇੰਪੋਰਟ ਕਰ ਰਹੇ ਹਾਂ, ਔਰ ਇੰਪੋਰਟ ਇਸ ਕਰਕੇ ਕਰ ਰਹੇ ਹਾਂ ਕਿ ਉਸ ਗਿਆਨ ਤੋਂ ਬਿਨਾਂ ਸਾਡਾ ਕੋਈ ਚਾਰਾ ਨਹੀਂ ਹੈ। ਭਾਵੇਂ ਉਹ ਗਿਆਨ ਸੋਸ਼ਲ ਸਾਇੰਸਸ ਦੇ ਵਿੱਚ ਆ, ਭਾਵੇਂ ਉਹ ਗਿਆਨ ਫਿਜ਼ਿਕਸ ਦੇ ਵਿੱਚ ਆ, ਟੈਕਨੋਲੋਜੀ ਦੇ ਵਿੱਚ ਆ। ਇਸ ਕਰਕੇ ਜਿਹੜੇ ਨਵੇਂ ਸ਼ਬਦ ਆਏ ਨੇ ਉਹ ਇਸੇ ਤਰ੍ਹਾਂ ਆਏ ਨੇ ਜਿਵੇਂ ਗੱਡੇ ਨੂੰ ਰਿਪਲੇਸ ਕਰਕੇ ਟਰੈਕਟਰ ਆ ਗਿਆ, ਤੇ ਟਰੈਕਟਰ ਆਪਣੇ ਨਾਲ ਅਨੇਕਾਂ ਅੰਗਰੇਜ਼ੀ ਦੇ ਸ਼ਬਦ ਲੈ ਆਇਆ, ਉਹ ਗੱਡੇ ਦੇ ਸ਼ਬਦਾਂ ਦੇ ਨਾਲ ਉਹਨੂੰ ਰਿਪਲੇਸ ਨਹੀਂ ਸੀ ਕੀਤਾ ਜਾ ਸਕਦਾ। ਇਸ ਤਰ੍ਹਾਂ ਮੈਂ ਸਮਝਦਾ ਕਿ ਕਿਸੇ ਵੀ ਭਾਸ਼ਾ, ਅਸੀਂ ਅਸੀਂ ਬਹੁਤ ਸਾਰੇ ਐਸੇ ਸ਼ਬਦ ਨੇ ਆਪਣੇ ਗਿਆਨ ਨੂੰ ਰਿਚ ਕਰਨ ਲਈ ਸੰਸਕ੍ਰਿਤ ਤੋਂ ਵੀ ਲੈਂਦੇ ਹਾਂ। ਬਹੁਤ ਸਾਰੇ ਸ਼ਬਦ ਸਾਡਾ ਜਿਹੜਾ ਦੂਸਰਾ ਪੰਜਾਬ ਆ ਪਰਸ਼ੀਅਨ ਚੋਂ ਲੈਂਦਾ, ਅਰੈਬਿਕ ਚੋਂ ਲੈਂਦਾ, ਬਹੁਤ ਸਾਰੇ ਸ਼ਬਦ ਅਸੀਂ ਅੰਗਰੇਜ਼ੀ ਚੋਂ ਲੈਂਦੇ ਹਾਂ, ਫਰੈਂਚ ਦੇ ਵਿੱਚੋਂ ਲੈਂਦੇ ਹਾਂ। ਇਸ ਤਰ੍ਹਾਂ ਕਰਨ ਨਾਲ ਸਾਡੀ ਭਾਸ਼ਾ ਗਰੀਬ ਨਹੀਂ ਅਮੀਰ ਹੋ ਰਹੀ ਹੈ। ਸਿਰਫ ਗਰੀਬੀ ਸਾਨੂੰ ਇਸ ਕਰਕੇ ਲੱਗਦੀ ਆ ਕਿ ਅਸੀਂ ਇੱਕ ਦੂਸਰੇ ਨਾਲੋਂ ਟੁੱਟੇ ਹੋਏ ਹਾਂ। ਜਿਹੜੇ ਲੋਕ ਅਰੈਬਿਕ ਦੇ ਜਾਂ ਪਰਸ਼ੀਅਨ ਦੇ ਸ਼ਬਦ ਉਧਾਰੇ ਲੈ ਰਹੇ ਨੇ ਉਹ ਸੰਸਕ੍ਰਿਤ ਦੇ ਸ਼ਬਦ ਲੈਣ ਵਾਲਿਆਂ ਨਾਲੋਂ ਟੁੱਟੇ ਹੋਏ ਨੇ, ਜਿਹੜੇ ਅੰਗਰੇਜ਼ੀ ਦੇ ਸ਼ਬਦ ਲੈਂਦੇ ਨੇ ਉਹ ਸੰਸਕ੍ਰਿਤ ਤੇ ਪਰਸ਼ੀਅਨ ਦੇ ਸ਼ਬਦ ਲੈਣ ਵਾਲਿਆਂ ਨਾਲੋਂ ਟੁੱਟੇ ਹੋਏ ਨੇ। ਅਗਰ ਅਸੀਂ ਇਹ ਤਿੰਨਾਂ ਕਿਸਮ ਦੇ ਲੋਕਾਂ ਦੇ ਵਿਚਾਲੇ ਇੱਕ ਕਮਿਊਨੀਕੇਸ਼ਨ ਡਿਵੈਲਪ ਕਰ ਦਾਂਗੇ ਤਾਂ ਇਹੋ ਹੀ ਜਿਹੜੀ ਸਾਡੀ ਗਰੀਬੀ ਆ ਉਹ ਬਹੁਤ ਸਾਰੀ ਅਮੀਰੀ ਦੇ ਵਿੱਚ ਤਬਦੀਲ ਹੋ ਜਾਏਗੀ। ਇਸ ਕਰਕੇ ਸਾਨੂੰ ਇਸ ਤਰ੍ਹਾਂ ਡਰਨ ਦੀ ਜ਼ਰੂਰਤ ਨਹੀਂ ਹੈ ਕਿ ਅਸੀਂ ਇਹਨਾਂ ਸ਼ਬਦਾਂ ਦਾ ਇਸਤੇਮਾਲ ਨਹੀਂ ਕਰਾਂਗੇ। ਅਗਰ ਅਸੀਂ ਡਰਾਂਗੇ ਤਾਂ ਅਸੀਂ ਲੋਕਕਥ ਗਾਵਣੀ ਵਰਗੇ ਸ਼ਬਦ ਇੰਟਰੋਡਿਊਸ ਕਰਨੇ ਸ਼ੁਰੂ ਕਰ ਦਾਂਗੇ ਜਿਹੜੇ ਸਾਡੀ ਭਾਸ਼ਾ ਨੂੰ ਬਹੁਤ ਖਰਾਬ ਕਰ ਦੇਣਗੇ।
ਕੋਈ ਵੀ ਭਾਸ਼ਾ ਇਸ ਤਰ੍ਹਾਂ ਨਹੀਂ ਡਰਦੀ ਹੁੰਦੀ ਕਿ ਉਹ ਸਾਡੇ ਨਵੇਂ ਸ਼ਬਦ ਆ ਗਏ, ਇਹ ਸਾਡੀ ਭਾਸ਼ਾ ਨੂੰ ਕੁਝ ਕਰ ਦੇਣਗੇ। ਇਸ ਕਰਕੇ ਇਹ ਬਹੁਤ ਹੀ ਇੱਕ ਫੰਡਾਮੈਂਟਲਿਜ਼ਮ ਹੈਗਾ ਜਿਹੜਾ ਅਸੀਂ ਆਪਣੇ ਅੰਦਰ ਡਿਵੈਲਪ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਸ਼ਬਦ ਨਹੀਂ ਲੈਣੇ। ਸ਼ਬਦ ਨਹੀਂ ਲੈਣ ਦਾ ਮਤਲਬ ਹੈ ਕਿ ਅਸੀਂ ਗਿਆਨ ਨਾਲੋਂ ਆਪਣੇ ਜਿਹੜੇ ਦਰਵਾਜ਼ੇ ਨੂੰ ਬੰਦ ਕਰ ਲੈਣੇ ਨੇ, ਔਰ ਇਹ ਕਦੇ ਨਹੀਂ ਕਰਨਾ। ਦੂਸਰੀ ਗੱਲ ਹੈਗੀ ਔਖੇ ਹੋਣ ਦੀ ਭਾਸ਼ਾ। ਮੈਂ ਮਤਲਬ ਭਾਸ਼ਾ ਤੋਂ ਬਾਹਰ ਜਾ ਕੇ ਕਿ ਸਿਰਫ ਉਦਾਹਰਨ ਲੈਣਾ ਚਾਹੁੰਦਾ ਕਿ ਅਸੀਂ ਭਾਸ਼ਾ ਦਾ ਮਤਲਬ ਕੋਈ ਕੋਈ ਸਟੇਬਲ ਕੋਈ ਸਟਰਕਚਰਸ ਨਹੀਂ ਹੈਗੇ। ਭਾਸ਼ਾ ਇੱਕ ਸ਼ੇਅਰ ਕਰਨ ਵਾਲੀ ਚੀਜ਼ ਹੈ, ਭਾਸ਼ਾ ਇੱਕ ਇੱਕ ਦੂਸਰੇ ਇੱਕ ਇੰਟਰੈਕਸ਼ਨ ਦੀ ਚੀਜ਼ ਹੈਗੀ ਆ। ਭਾਸ਼ਾ ਤੋਂ ਬਾਹਰ ਜੇ ਅਸੀਂ ਪੇਂਟਿੰਗ ਦੀ ਗੱਲ ਮੈਂ ਇਸ ਕਰਕੇ ਕਰਨਾ ਚਾਹੁੰਦਾ ਕਿ ਉੱਥੇ ਐਗਜ਼ਾਮਪਲ ਬੜੀ ਸੌਖੀ ਤਰ੍ਹਾਂ ਸਮਝ ਲੱਗ ਸਕਦੀ ਆ ਕਿ ਸਾਡੇ ਹਿੰਦੁਸਤਾਨ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ ਪੇਂਟਿੰਗ ਦੀ ਬਹੁਤ ਵੱਡੀ ਟ੍ਰੈਡੀਸ਼ਨ ਰਹੀ ਆ, ਜਿਹੜੀ ਜਿਹੜੀ ਕਿ ਜਿਸ ਤੋਂ ਬਾਹਰਲੇ ਦੇਸ਼ਾਂ ਦੀ ਜਿਹੜੀ ਪੇਂਟਿੰਗ ਆ ਉਹਨੇ ਬਹੁਤ ਕੁਝ ਲਰਨ ਕੀਤਾ। ਪਰ ਅਸੀਂ ਇਸੇ ਗੱਲ ਤੋਂ ਕਿ ਪੇਂਟਿੰਗ ਨੂੰ ਉੱਥੇ ਲਿਆਓ ਜਿੱਥੇ ਕਿ ਆਮ ਲੋਕ ਸਮਝ ਸਕਣ, ਇਸ ਕਰਕੇ ਅਸੀਂ ਜਿਹੜੀ ਪੇਂਟਿੰਗ ਇੱਕ ਬਹੁਤ ਉੱਚ ਪੱਧਰ ਦੀ ਪੇਂਟਿੰਗ ਸੀਗੀ ਉਹਨੂੰ ਸੋਭਾ ਸਿੰਘ ਵਰਗੀ ਇੱਕ ਮਤਲਬ ਮੂਰਤਵਾਦੀ ਤੱਕ ਰਿਡਿਊਸ ਕਰਕੇ ਰੱਖ ਦਿੱਤਾ। ਇਹ ਸਾਡੀ ਇਸੇ ਗੱਲ ਦਾ ਸਿੱਟਾ ਕਿ ਜਦੋਂ ਅਸੀਂ ਇਹ ਨਾਅਰੇ ਦਿੰਦੇ ਹਾਂ ਕਿ ਲੋਕਾਂ ਦੀ ਭਾਸ਼ਾ 'ਚ ਗੱਲ ਕਰੋ, ਲੋਕਾਂ ਦੀ ਚਿੱਤਰਕਾਰੀ ਕਰੋ, ਲੋਕਾਂ ਦਾ ਕਰੋ, ਲੋਕਾਂ ਦਾ ਡਜ਼ਨਟ ਮੀਨ ਕਿ ਤੁਸੀਂ ਉਸ ਚਿੱਤਰਕਾਰ ਨੂੰ ਫੜ ਕੇ ਥੱਲੇ ਘੜੀਸ ਲਿਆਓ ਔਰ ਲੋਕਾਂ ਨੂੰ ਉੱਚੇ ਉਠਾਉਣ ਦੀ ਕੋਸ਼ਿਸ਼ ਨਾ ਕਰੋ। ਇਸ ਕਰਕੇ ਸਾਨੂੰ ਮਤਲਬ ਇਹ ਸਾਰੀਆਂ ਜਿਹੜੀ ਇਹ ਸਾਰੀ ਸਿਮਿਓਟਿਕ ਪ੍ਰੈਕਟਿਸ ਆ, ਇਹ ਕੋਈ ਇਸ ਤਰ੍ਹਾਂ ਦੀਆਂ ਚੀਜ਼ਾਂ ਨਹੀਂ ਹੈਗੀਆਂ। ਸਾਨੂੰ ਮਤਲਬ ਇੱਕ ਸ਼ੇਅਰ, ਇੱਕ ਪਿੰਡ ਦੀ ਔਰਤ ਹੈਗੀ ਆ, ਉਹ ਆਪਣੀ ਕੰਧ ਦੇ ਉੱਤੇ ਸ਼ੇਰ ਦਾ ਚਿੱਤਰ ਬਣਾਉਂਦੀ ਆ, ਔਰ ਮੈਂ ਦਾਅਵਾ ਕਰ ਸਕਦਾ ਕਿ ਉਹ ਸ਼ੇਰ ਦਾ ਚਿੱਤਰ ਬਣਾਇਆ ਹੋਇਆ ਇੱਕ ਸ਼ਹਿਰ ਦੇ ਬੜੇ ਪੜ੍ਹੇ ਲਿਖੇ ਬੰਦੇ ਨੂੰ ਸਮਝ ਨਹੀਂ ਲੱਗੇਗਾ। ਉਹ ਕਿਉਂਕਿ ਇੱਕ ਖਾਸ ਕਿਸਮ ਦੀ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਸ਼ੇਰ ਦਾ ਚਿੱਤਰ ਬਹੁਤ ਔਖਾ ਬਣਾਇਆ ਹੋਇਆ, ਉਹ ਇਸ ਕਰਕੇ ਆ ਕਿ ਉਸ ਔਰਤ ਨੇ ਜਾਂ ਉਸ ਸਮਾਜ ਦੇ ਵਿੱਚ ਜਿਹਦੇ ਵਿੱਚ ਉਹ ਰਹਿੰਦੀ ਆ ਉਹਨਾਂ ਨੇ ਖਾਸ ਕਿਸਮ ਦੇ ਜਿਹੜੇ ਆਈਕੋਨਿਕ ਸਾਈਨਸ ਨੇ ਉਹਨਾਂ ਦੇ ਉਹਨਾਂ ਦੇ ਵਿੱਚ ਪ੍ਰੈਕਟਿਸ ਉਹਨਾਂ ਦੀ ਹੈਗੀ ਆ। ਇਸ ਤਰ੍ਹਾਂ ਨਾਲ ਇਹ ਸਾਨੂੰ ਆਪਣੀ ਜਿਹੜੀ ਪ੍ਰੈਕਟਿਸ ਹੈਗੀ ਆ ਮਤਲਬ ਸਿਮਿਓਟਿਕਸ ਦੇ ਵਿੱਚ, ਲੈਕਸੀਕਲ ਮੋਡ ਦੇ ਵਿੱਚ ਜਿਹੜੀ ਇਹ ਹੈਗੀ ਆ, ਇਹਨੂੰ ਬਹੁਤ ਐਨਕਰੇਜ ਕਰਨਾ ਪਊ, ਉਤਸ਼ਾਹਿਤ ਕਰਨਾ ਪਊਗਾ, ਔਰ ਇਸ ਤਰ੍ਹਾਂ ਦੀਆਂ ਜਿਹੜੇ ਚੀਜ਼ਾਂ ਨੇ ਕਿ ਔਖਾ ਸੌਖਾ ਇਹ ਉਹ, ਇਹ ਸਾਰੇ ਤੋਂ ਬਚਣਾ ਪਏਗਾ। ਇਹ ਬਹੁਤ ਜ਼ਰੂਰੀ ਹੈ ਕਿ ਅਗਰ ਅਸੀਂ ਦੁਨੀਆ ਦੇ ਨਕਸ਼ੇ ਦੇ ਉੱਤੇ, ਗਿਆਨ ਵਿਗਿਆਨ ਦੇ ਨਕਸ਼ੇ ਦੇ ਉੱਤੇ ਖੜਨਾ, ਉੱਥੇ ਉਹਨਾਂ ਨਾਲ ਕੋਈ ਡਾਇਲਾਗ ਪੈਦਾ ਕਰਨਾ, ਇਹ ਬਹੁਤ ਐਸੈਂਸ਼ੀਅਲ ਹੈਗਾ। ਤੇ ਤੀਸਰੀ ਗੱਲ ਜਿਹੜਾ ਇੱਕ ਚੱਲ ਰਿਹਾ ਸੀਗਾ, ਹਾਂ, ਨਵਾਂ ਗਿਆਨ ਦੀ ਗੱਲ ਇਹਦੇ ਵਿੱਚ ਹੋਈ ਗਈ। ਇੱਕ ਗੱਲ ਬਹੁਤ ਹੋਰ ਸਪਸ਼ਟ ਹੈਗੀ ਕਿ ਇਹ ਸਮਝਣਾ ਚਾਹੀਦਾ ਕਿ ਕੋਈ ਵੀ ਅਸੀਂ ਚੀਜ਼ਾਂ, ਸਾਡੇ ਪਤਾ ਨਹੀਂ ਕਿਉਂ ਮਨ ਦੇ ਵਿੱਚ ਆਇਆ ਹੋਇਆ ਕਿ ਚੀਜ਼ਾਂ ਨੂੰ ਫਾਈਨਲ ਕਰ ਦਿਓ, ਕਿ ਮਤਲਬ ਸਪੋਜ਼ ਮੈਂ ਪਿੱਛੇ ਇੱਕ ਕੰਮ ਦੇ ਵਿੱਚ ਇਨਵੋਲਵ ਸੀਗਾ ਕਿ ਰਾਗਾਂ ਦੇ ਰੂਪ ਫਾਈਨਲ ਕਰ ਦਿਓ, ਸਿਧਾਂਤ ਫਾਈਨਲ ਕਰ ਦਿਓ। ਹਰ ਚੀਜ਼ ਦੇ ਵਿੱਚ ਇਹ ਆ ਕਿ ਅਸੀਂ ਚੀਜ਼ਾਂ ਦੇ ਅੰਤਮ ਰੂਪ ਦੇ ਵਿੱਚ ਪਹੁੰਚਣਾ ਚਾਹੁੰਦੇ ਹਾਂ। ਅਸੀਂ ਜਦੋਂ ਮਾਰਕਸਵਾਦ ਦੀ ਗੱਲ ਕਰਦੇ ਹਾਂ ਕਿ ਇਤਿਹਾਸ ਦਾ ਅੰਤ ਹੋ ਗਿਆ, ਐਂਡ ਆਫ ਹਿਸਟਰੀ ਦੀ ਗੱਲ ਕਰਨ ਲੱਗ ਜਾਂਦੇ ਹਾਂ। ਇਹ ਬਹੁਤ ਖਤਰਨਾਕ ਕਨਸੈਪਟਸ ਹੈਗੇ ਨੇ। ਸਾਰੀ ਚੀਜ਼ ਨੂੰ ਇੱਕ ਮੂਵਮੈਂਟ ਦੇ ਵਿੱਚ, ਫਲੋ ਦੇ ਵਿੱਚ ਦੇਖਣ ਦੀ ਜ਼ਰੂਰਤ ਹੈ ਕਿ ਇਤਿਹਾਸ ਇਸ ਤਰ੍ਹਾਂ ਨਹੀਂ ਕਦੇ ਹੁੰਦਾ ਕਿ ਉਹਨੂੰ ਤੁਸੀਂ ਸਟੇਬਲ ਔਰ ਸਟੈਗਨੈਂਟ ਸਟਰਕਚਰਸ ਦੇ ਰੂਪ ਦੇ ਵਿੱਚ ਦੇਖਣ ਦੀ ਕੋਸ਼ਿਸ਼ ਕਰਦੇ ਰਹੋ। ਉਹਨੂੰ ਮਤਲਬ ਇੱਕ ਵਹਾਅ ਦੇ ਵਿੱਚ, ਫੁੱਲ ਇੱਕ ਫਲਕਸ ਦੇ ਵਿੱਚ ਦੇਖਣ ਦੀ ਕੋਸ਼ਿਸ਼ ਕਰ ਰਿਹਾ। ਔਰ ਚੀਜ਼ਾਂ ਇੱਕ ਨਹੀਂ, ਰਿਐਲਿਟੀ ਇੱਕ ਨਹੀਂ ਹੈ, ਫਸਟ ਰਿਐਲਿਟੀ ਮਲਟੀਪਲ ਆ, ਉਹਦੇ ਮਲਟੀਪਲ ਫੇਸਸ ਹੈਗੇ ਨੇ ਰਿਐਲਿਟੀ ਦੇ। ਇਹ ਸਿਰਫ ਉਸ ਰਿਐਲਿਟੀ ਜਿਹੜੀ ਸੋਸ਼ਲ ਜਾਂ ਸਾਈਕੋਲੋਜੀਕਲ ਰਿਐਲਿਟੀ ਦੀ ਗੱਲ, ਫਿਜ਼ੀਕਲ ਰਿਐਲਿਟੀ ਆ ਜਿਹੜੀ, ਉਹਦੇ ਵੀ ਮਲਟੀਪਲ ਫੇਸਸ ਨੇ। ਸਾਰੇ ਦਾ ਸਾਰਾ ਜਿਹੜਾ ਨਵਾਂ ਵਿਗਿਆਨ ਉਹ ਇਸ ਗੱਲ ਦੇ ਉੱਤੇ ਖੜਾ ਕਿ ਰਿਐਲਿਟੀ ਨਾ ਲੀਨੀਅਰ ਹੈ, ਨਾ ਉਹ ਇੱਕ ਆ, ਨਾ ਉਹ ਲੌਜੀਕਲ ਚੇਨਸ ਦੇ ਵਿੱਚ ਬੱਝੀ ਹੋਈ ਆ, ਉਹਦੇ ਮਲਟੀਪਲ ਫੇਸਸ ਨੇ। ਇੱਕੋ ਵੇਲੇ ਉਹ ਸੱਤ ਵੀ ਆ, ਅਸੱਤ ਵੀ ਆ, ਇੱਕੋ ਵੇਲੇ ਉਹ ਮੈਟਰ ਵੀ ਆ, ਵੇਵ ਵੀ ਆ। ਇਸ ਤਰ੍ਹਾਂ ਨਾਲ ਰਿਐਲਿਟੀ ਨੂੰ ਮਤਲਬ ਉਹਦੇ ਮਲਟੀਪਲ ਤੇ ਉਹਦੀ ਇੱਕ ਵਿਰਾਟ ਰੂਪ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਸਾਨੂੰ। ਤੇ ਇਸੇ ਤਰ੍ਹਾਂ ਜਿਹੜਾ ਮੈਂ ਆਪਣੇ ਦੋਸਤ ਤਾਰਾ ਸਿੰਘ ਸੰਧੂ ਨਾਲ ਬਹੁਤ ਸਹਿਮਤ ਹਾਂ। ਮੈਂ ਇਸ ਗੱਲ ਤੋਂ ਕਦੇ ਇਨਕਾਰੀ ਨਹੀਂ ਹੁੰਦਾ ਕਿ ਜਿਹੜੀ ਇੱਕ ਮਾਰਕਸੀਅਨ ਮਾਡਲ ਦੇ ਵਿੱਚ ਜਿਹੜੀ ਕਲਾਸ ਡਿਵੀਜ਼ਨ ਹੈਗੀ ਆ, ਮੈਂ ਵੀ ਉਹਨਾਂ ਨੂੰ ਪਤਾ ਇਸ ਗੱਲ ਦਾ, ਇਸ ਗੱਲ ਦੇ ਵਿੱਚ ਬੜੀ ਅੱਛੀ ਤਰ੍ਹਾਂ ਯਕੀਨ ਕਰਦਾ ਔਰ ਇਹ ਰਿਐਲਿਟੀ ਨਹੀਂ ਹੈ। ਮੈਂ ਕਹਿੰਦਾ ਉਹਦੇ ਰਿਐਲਿਟੀ ਨਹੀਂ ਹੈ, ਜਿਵੇਂ ਜੋ ਮੈਂ ਕਿਹਾ ਉਹ ਰਿਐਲਿਟੀ ਨਹੀਂ ਹੈ। ਇਹ ਥਿਓਰੈਟੀਕਲ ਮਾਡਲਸ ਨੇ, ਇਹ ਕੰਸਟਰਕਟਸ ਨੇ ਜਿਹੜੀਆਂ ਅਸੀਂ ਸੁਸਾਇਟੀ ਨੂੰ ਸਮਝਣ ਵਾਸਤੇ ਬਣਾਈਆਂ ਹੋਈਆਂ ਨੇ। ਕੋਈ ਡਿਵੀਜ਼ਨ ਇਸ ਤਰ੍ਹਾਂ ਦੀ ਨਹੀਂ ਹੈ। ਜੇ ਅਸੀਂ ਇਨਕਮ ਦੇ ਨਾਲ ਜਾਂ ਕਿਸੇ ਮਾਰਕਸ ਨੇ ਇਨਕਮ ਦੇ ਨਾਲ ਡਿਵੀਜ਼ਨ ਨਹੀਂ ਕੀਤੀ। ਬੜਾ ਕੰਪਲੈਕਸ ਕਲਾਸ ਡਿਵੀਜ਼ਨ ਦਾ ਕਨਸੈਪਟ ਹੈਗਾ, ਜਿਹੜਾ ਕਿ ਇਹ ਪੁਰਾਣੇ ਜਿਹੜੇ ਸਾਰੀਆਂ ਕਲਾਸ ਡਿਵੀਜ਼ਨਸ ਹੈਗੀਆਂ ਨੇ, ਉਹਨਾਂ ਨਾਲ ਬੜਾ ਇੱਕ ਹਟ ਕੇ ਕਲਾਸ ਕਨਸੈਪਟ ਬਣਿਆ। ਇਹ ਸਿੰਪਲ ਇੰਨੀ ਗੱਲ ਨਹੀਂ ਹੈਗੀ ਕਿ ਤੁਸੀਂ ਇੱਕ ਇਨਕਮ ਦੇ ਲੈਵਲਸ ਦੇ ਨਾਲ ਮਾਰਕਸ ਦੀਆਂ ਕਲਾਸਾਂ ਨੂੰ ਕਰ ਦਿਓ। ਉਹ ਤਾਂ ਖਾਸ ਕਿਸਮ ਦੀ ਕਲਾਸ ਡਿਵੀਜ਼ਨ ਇੱਕ ਕੰਸਟਰਕਟ ਹੈਗੀ ਹੈ, ਜਿਹੜੀ ਕਿ ਕਲਾਸ ਡਿਵੀਜ਼ਨ ਦਾ ਕੋਈ ਇਨਕਮ ਦੇ ਨਾਲ ਰਿਲੇਸ਼ਨ ਨਹੀਂ, ਕੋਈ ਪ੍ਰੋਫਿਟ ਦੇ ਨਾਲ ਰਿਲੇਸ਼ਨ ਨਹੀਂ ਹੈਗਾ। ਇਹਦਾ ਪ੍ਰੋਲੇਟੇਰੀਅਟ ਡਜ਼ਨਟ ਮੀਨ ਕਿ ਉਹ ਗਰੀਬ ਆ, ਉਹ ਬੇਰੁਜ਼ਗਾਰ ਆ। ਇਹ ਬੜਾ ਇੱਕ ਰੈਵੋਲੂਸ਼ਨਰੀ ਤੇ ਬੜੇ ਨਵੇਂ ਕਨਸੈਪਟਸ ਹੈਗੇ ਨੇ ਜਿਹੜੇ ਕਿ ਸੁਸਾਇਟੀ ਨੂੰ ਚੇਂਜ ਕਰਨ ਵਾਸਤੇ ਜਾਂ ਸਮਝਣ ਲਈ ਬਣਾਏ ਗਏ ਨੇ। ਇਸੇ ਤਰ੍ਹਾਂ ਮੈਂ ਸਮਝਦਾ ਜਿਹੜਾ ਇਹ ਕਨਸੈਪਟ ਹੈਗਾ, ਨੋ ਡਾਊਟ ਕਿ ਪੈਰਾਸਿਟਿਕ ਤੇ ਜਿਹੜੀਆਂ ਪ੍ਰੋਡਕਟਿਵ ਕਲਾਸਿਸ ਨੇ, ਇਸ ਕਿਸਮ ਦੇ ਜਿਹੜੇ ਡਿਵੀਜ਼ਨਸ ਹੈਗੀਆਂ ਨੇ, ਇਹ ਅਸੀਂ ਨਹੀਂ ਸਾਡੇ ਕੋਲ ਹੈਗੀਆਂ, ਪਰ ਇਹ ਕੁਝ ਐਸੇ ਕਨਸੈਪਟਸ ਹੈਗੇ ਨੇ। ਖਾਸ ਤੌਰ ਤੇ ਇਹ ਮੈਂ ਗੱਲ ਦੱਸਦਾ, ਇਹ ਮਾਰਕਸੀਅਨ ਕਨਸੈਪਟ ਹੀ ਹੈਗਾ ਇਹ ਵੀ, ਤੇ ਅਲਥੂਸਰ ਦਾ ਇਹਦੇ ਉੱਤੇ ਬੜਾ ਕੰਮ ਹੈ, ਹੋਰ ਕਈ ਲੋਕਾਂ ਦਾ ਇਹਦੇ ਉੱਤੇ ਕੰਮ ਹੈਗਾ, ਜਿਹੜਾ ਕਿ ਮਤਲਬ ਮਾਰਕਸ ਦੀਆਂ ਮਤਲਬ ਜਿਹੜੀਆਂ ਪਹਿਲੀਆਂ ਮੈਨੂਸਕ੍ਰਿਪਟਸ ਹੈਗੀਆਂ, ਉਹਨਾਂ ਦੇ ਬੇਸ ਤੋਂ ਲੈ ਕੇ ਕਈ ਮਤਲਬ ਐਕਸਪੈਰੀਮੈਂਟਸ ਹੋਏ ਨੇ। ਮੈਂ ਸਮਝਦਾ ਵੀ ਇਹ ਸਾਨੂੰ ਜਿਹੜਾ ਇਹ ਮਾਡਰਨ ਇੱਕ ਚੀਜ਼ ਹੈਗੀ ਆ, ਪਰਜੀਵਤਾ ਜਿਹੜੀ ਹੈਗੀ ਆ, ਇਹਨੂੰ ਸਮਝਣ ਲਈ ਸਹਾਈ ਹੋ ਸਕਦੇ ਨੇ ਇਹ ਮਾਡਲਸ। ਜੇ ਸਾਨੂੰ ਸਹਾਈ ਹੁੰਦੇ ਨੇ, ਰੱਖਣੇ ਦੀ ਜ਼ਰੂਰਤ ਨਹੀਂ ਤਾਂ ਨਹੀਂ ਹੈਗੀ। ਇਸ ਕਰਕੇ ਜੇ ਅਸੀਂ ਨਾ ਜਿਵੇਂ ਅਸੀਂ ਜੋੜ ਕੇ ਸਾਰੀ ਗੱਲ ਦੇਖਦੇ ਹਾਂ ਵੀ ਅਸੀਂ ਸਮਾਜ ਨੂੰ ਚੇਂਜ ਕਰਨਾ, ਸਾਰੀ ਗੱਲ ਠੀਕ ਹੋ ਜਾਏਗੀ। ਸਮਾਜ ਅਸੀਂ ਚੇਂਜ ਕੀਤਾ, ਰਸ਼ੀਆ 'ਚ ਵੀ ਕੀਤਾ ਤੇ ਚਾਈਨਾ ਦੇ ਵਿੱਚ ਵੀ ਕੀਤਾ, ਜਾਂ ਜਿਹੋ ਜਿਹਾ ਵੀ ਕੀਤਾ, ਉਹਨੇ ਚੇਂਜ ਲਿਆ ਦਿੱਤੀ। ਇਸ ਕਰਕੇ ਸਾਰੀਆਂ ਚੀਜ਼ਾਂ ਨੂੰ ਮਤਲਬ ਬੜੇ ਓਰੀਜਨਲ ਢੰਗ ਦੇ ਨਾਲ ਸੋਚਣ ਦੀ ਜ਼ਰੂਰਤ ਹੈਗੀ ਆ। ਇਸ ਤਰ੍ਹਾਂ ਨਾਲ ਬਣੀਆਂ ਬਣਾਈਆਂ ਲੀਹਾਂ ਦੇ ਉੱਤੇ ਚੱਲਣ ਦੀ ਜ਼ਰੂਰਤ ਮੈਂ ਸਮਝਦਾ ਨਹੀਂ ਹੈਗੀ। ਮਤਲਬ ਜੇ ਤੁਹਾਨੂੰ ਮਤਲਬ ਮੈਨੂੰ ਇਸ ਗੱਲ ਲਈ ਚੇਂਜ ਹੋਣ ਦੀ ਜ਼ਰੂਰਤ ਹੈ, ਜਿਹੜੇ ਕਨਸੈਪਟਸ ਮੈਂ ਰੱਖੇ ਨੇ ਤੁਹਾਡੇ ਸਾਹਮਣੇ, ਅਗਰ ਤਾਂ ਮੈਂ ਉਹਨਾਂ ਨੂੰ ਚੇਂਜ ਕਰਨ ਲਈ ਤਿਆਰ ਹਾਂ, ਮੈਂ ਆਪਣੇ ਆਪ ਨੂੰ ਬਦਲਣ ਲਈ ਤਿਆਰ ਹਾਂ। ਮੈਂ ਕਮਿਟਡ ਹੈਗਾ ਵਿਚਾਰ ਦੇ ਨਾਲ, ਉਹ ਵਿਚਾਰ ਨਿਸ਼ਚੈ ਹੀ ਮੈਨੂੰ ਕਿਤੇ ਨਾ ਕਿਤੇ ਪ੍ਰਾਪਤ ਹੋਏਗਾ, ਮੈਂ ਪ੍ਰੋਡਿਊਸਰ ਨਹੀਂ ਹੋਵਾਂਗਾ ਉਸਦਾ। ਜੇ ਮੈਨੂੰ ਤਾਰਾ ਸਿੰਘ ਸੰਧੂ ਤੋਂ ਵਿਚਾਰ ਅੱਛਾ ਪ੍ਰਾਪਤ ਹੋਏਗਾ, ਮੈਂ ਉਸਨੂੰ ਕਰਾਂਗਾ। ਅੱਛਾ, ਇੱਕ ਜਿਹੜੀ ਕਮਿਊਨਿਸਟ ਪਾਰਟੀਆਂ ਦੇ ਰੋਲ ਨੂੰ ਸਮੁੱਚੇ ਤੌਰ ਤੇ ਇਹਦੇ ਵਿੱਚ ਨਿੰਦਣ ਦੀ ਨਾ ਗੱਲ ਕੀਤੀ ਹੈ, ਤੇ ਮੈਂ ਮਤਲਬ ਹਜ਼ਾਰ ਸੈਂਕੜੇ ਗੱਲਾਂ ਗਿਣਾ ਸਕਦਾ ਜਿਹੜੇ ਕਿ ਹਿੰਦੁਸਤਾਨ ਦੀ ਕੈਪੀਟਲਿਸਟ ਡਿਵੈਲਪਮੈਂਟ ਦੇ ਵਿੱਚ, ਮੈਨੂੰ ਕੈਪੀਟਲਿਸਟ ਡਿਵੈਲਪਮੈਂਟ ਹੀ ਕਹਿਣਾ ਚਾਹੀਦਾ, ਜਾਂ ਨੈਸ਼ਨਲ ਡਿਵੈਲਪਮੈਂਟ ਦੇ ਵਿੱਚ, ਨੈਸ਼ਨਲ ਬੁਰਜੁਆਜ਼ੀ ਦੀ ਡਿਵੈਲਪਮੈਂਟ ਦੇ ਵਿੱਚ, ਜਿਵੇਂ ਇੰਡਸਟਰੀਅਲਾਈਜੇਸ਼ਨ ਦੀ ਗੱਲ ਤੁਸੀਂ ਕੀਤੀ ਹੈ, ਜਿੱਥੇ ਕਿ ਕਮਿਊਨਿਸਟ ਪਾਰਟੀ ਨੇ, ਖਾਸ ਕਰਕੇ ਸੀਪੀਆਈ ਨੇ ਬਹੁਤ ਹੀ ਪੋਜ਼ਿਟਿਵ ਰੋਲ ਪਲੇ ਕੀਤਾ, ਉਹ ਅਨੇਕਾਂ ਗੱਲਾਂ ਮੈਂ ਗਿਣਾ ਸਕਦਾ। ਪਰ ਇਹ ਮਤਲਬ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਕੋਈ ਵੀ ਪਾਰਟੀ ਹਮੇਸ਼ਾ ਹਰ ਵੇਲੇ ਚੰਗੇ ਹੀ ਕੰਮ ਕਰਦੀ ਹੁੰਦੀ ਆ, ਉਹ ਤੋਂ ਕਦੇ ਗਲਤੀ ਨਹੀਂ ਹੋ ਸਕਦੀ। ਮਤਲਬ ਹੋ ਸਕਦਾ ਮੈਂ ਉਸ ਨੂੰ ਅੰਡਰਸਟੈਂਡ ਕਰਨ ਦੇ ਵਿੱਚ ਵੀ ਗਲਤੀ ਕੀਤੀ ਹੋਵੇ, ਪਰ ਮੈਂ ਸਮਝਦਾ ਕਿ ਆਪਣੀ ਗਲਤੀ ਨੂੰ ਮੰਨ ਲੈਣਾ ਔਰ ਜੇ ਛੋਟੀ ਮੋਟੀ ਵੀ ਗਲਤੀ ਹੈ ਉਹਨੂੰ ਵੱਡੀ ਵੀ ਸਮਝ ਕੇ ਜਾਣ ਲੈਣਾ, ਇਹ 'ਚ ਕੋਈ ਨੁਕਸ ਨਹੀਂ, ਇਹ 'ਚੋਂ ਲਰਨ ਕਰਨ ਦੀ ਬਹੁਤ ਕੁਛ ਹੈਗੀ ਆ। ਅੱਛਾ, ਇਹਦੇ ਵਿੱਚ ਸੰਬੰਧਿਤ ਦੂਸਰੀ ਨਾਲ ਹੀ ਗੱਲ ਤੁਸੀਂ ਡੀਸੈਂਟਰਲਾਈਜੇਸ਼ਨ ਦੀ ਕੀਤੀ ਸੀਗੀ। ਡੀਸੈਂਟਰਲਾਈਜੇਸ਼ਨ ਦੇ ਮੈਂ ਹੱਕ 'ਚ ਹੈਗਾ। ਡੀਸੈਂਟਰਲਾਈਜੇਸ਼ਨ ਨੂੰ ਮੈਂ ਸਮਝਦਾ ਵੀ ਈਵਨ ਜਿਹੜਾ ਅੱਜ ਅਸੀਂ ਜਿਹੜਾ ਜਿਸ ਲੈਵਲ ਤੇ ਸੋਚ ਰਿਹਾ ਦੁਨੀਆ ਕਿ ਸਾਰੀ ਜਿਹੜੀਆਂ ਫੋਰਸਸ ਨੇ ਉਹ ਜਾਂ ਕੈਪੀਟਲਿਜ਼ਮ ਹੀ ਇਸ ਸਥਿਤੀ ਦੇ ਵਿੱਚ ਅੱਜ ਪਹੁੰਚ ਗਿਆ ਕਿ ਉਹ ਦੁਨੀਆ ਦੇ ਵਿੱਚ ਇੱਕ ਸਟੇਟਲੈਸ ਕੈਪੀਟਲ ਜਨਰੇਟ ਕਰਨੀ ਸ਼ੁਰੂ ਕਰ ਦਿੱਤੀ ਉਹਨੇ, ਕਿ ਜਿਹੜੀ ਅਸੀਂ ਮਾਰਕਸਿਜ਼ਮ ਤੋਂ ਬਹੁਤ ਸਾਰੀਆਂ ਆਸਾਂ ਰੱਖੀਆਂ ਸੀਗੀਆਂ, ਉਹ ਐਸੀ ਸਿਚੁਏਸ਼ਨ ਸੀਗੀ ਕਿ ਉਹ ਕੈਪੀਟਲਿਜ਼ਮ ਨੇ ਹੀ ਪੂਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇਸ ਵੇਲੇ ਸਟੇਟਲੈਸ ਕੈਪੀਟਲ ਤੇ ਸਟੇਟਲੈਸ ਇਨਫੋਰਮੇਸ਼ਨ ਭਾਵੇਂ ਬਹੁਤ ਵੱਡੇ ਰੂਪ ਦੇ ਵਿੱਚ ਤਾਂ ਨਹੀਂ, ਪਰ ਉਸ ਡਾਇਰੈਕਸ਼ਨ ਦੇ ਵਿੱਚ ਸ਼ੁਰੂਆਤ ਹੋ ਚੁੱਕੀ ਆ ਕਿ ਜਿਹੜੀ ਕਿ ਦੁਨੀਆ ਨੂੰ ਦੁਨੀਆ ਨੂੰ ਜੇ ਮਜ਼ਦੂਰਾਂ ਨੇ ਨਹੀਂ ਇਕੱਠਾ ਕੀਤਾ ਤਾਂ ਕੈਪੀਟਲ ਨੇ, ਲੋਕਾਂ ਦੇ ਹਉਮੈ ਨੇ, ਲੋਕਾਂ ਦੀ ਭੁੱਖ ਨੇ, ਲੋਕਾਂ ਦੀ ਲਾਲਸਾ ਨੇ, ਗਰੀਡ ਨੇ, ਜਿਵੇਂ ਮਾਰਕਸ ਨੇ ਮਤਲਬ ਕਿਹਾ, ਉਸ ਨੇ ਦੁਨੀਆ ਨੂੰ ਇਕੱਠਾ ਕੀਤਾ। ਔਰ ਉਸ ਇਕੱਠੇ ਹੋਣ ਦੇ ਵਿੱਚ ਜਿਹੜੀਆਂ ਪ੍ਰੋਬਲਮਸ ਕ੍ਰੀਏਟ ਹੋ ਰਹੀਆਂ ਨੇ, ਭਾਵੇਂ ਇਕੋਲੋਜੀਕਲ ਨੇ ਜਾਂ ਗਲੋਬਲ ਲੈਵਲ ਦੇ ਉੱਤੇ ਜਿਹੜੀਆਂ ਪ੍ਰੋਬਲਮਸ ਕ੍ਰੀਏਟ ਹੋਣੀਆਂ ਨੇ, ਉਹਨਾਂ ਦੇ ਵਿੱਚ ਇੱਕ ਐਂਟੀਥੀਸਿਸ ਇਮਰਜ ਕਰ ਰਿਹਾ ਜਿਹਨੇ ਕਿ ਉਹ ਸਾਰੇ ਦੇ ਸਾਰੇ ਨਾਲ ਇੱਕ ਟੱਕਰ ਲੈਣੀ ਆ, ਜਿਹਦੇ ਵਿੱਚੋਂ ਲੱਗਦਾ ਕਿ ਕਈ ਸੰਭਾਵਨਾਵਾਂ ਨਵੀਆਂ ਜਿਹੜੀਆਂ ਹੈਗੀਆਂ ਨੇ ਸੋਸ਼ਲ ਡਿਵੈਲਪਮੈਂਟ ਦੀਆਂ ਉਹ ਉਪਲਬਧ ਹੋ ਸਕਦੀਆਂ ਨੇ। ਅੱਛਾ, ਇਹ ਸਾਰੇ ਪ੍ਰੋਸੈਸ ਦੇ ਵਿੱਚ ਇੰਜ ਲੱਗਦਾ ਕਿ ਇੱਕ ਪਾਸੇ ਤਾਂ ਸਾਨੂੰ ਗਲੋਬਲ ਪੱਧਰ ਦੇ ਉੱਤੇ ਸੋਚਣ ਦੀ ਲੋੜ ਆ, ਕਿਉਂਕਿ ਜਿਹੜੇ ਇਸ਼ੂਜ਼ ਨੇ ਇਸ ਵੇਲੇ ਬਹੁਤ ਗਲੋਬਲ ਨੇ। ਦੂਸਰੇ ਪਾਸੇ ਐਕਟ ਕਰਨ ਦੀ ਜਿੱਥੋਂ ਤੱਕ ਕੰਮ ਆ, ਉਹ ਸਾਨੂੰ ਲੋਕਲ ਲੈਵਲ ਤੇ ਐਕਟ ਕਰਨ ਦੀ ਜ਼ਰੂਰਤ ਆ। ਜਿਹੜਾ ਨੇਸ਼ਨ ਸਟੇਟ ਦਾ ਕਨਸੈਪਟ ਆ, ਇਹ ਕਾਫੀ ਇਰੋਡ ਹੋ ਚੁੱਕਿਆ। ਇੱਕ ਤਾਂ ਮਤਲਬ ਇਹ ਅਸੀਂ ਦੇਖੀਏ, ਭਾਵੇਂ ਉਹ ਸੋਵੀਅਤ ਆ, ਭਾਵੇਂ ਅਮਰੀਕਾ, ਭਾਵੇਂ ਜਾਪਾਨ ਆ, ਭਾਵੇਂ ਇੰਡੀਆ, ਜਿਹੜੀਆਂ ਫੋਰਸਸ, ਨੈਸ਼ਨਲ ਫੋਰਸਸ ਕੈਪੀਟਲ ਦੀ ਵਿਕਾਸ ਦੇ ਵਿੱਚ ਆਉਂਦੀਆਂ ਨੇ, ਕੈਪੀਟਲ ਉਹਨਾਂ ਨੂੰ ਫਨਾ ਕਰ ਦਿੰਦੀ ਹੈ। ਇਸ ਕਰਕੇ ਇੱਕ ਤਾਂ ਮਤਲਬ ਗਲੋਬਲਾਈਜੇਸ਼ਨ ਦੇ ਲੈਵਲ ਤੇ ਸੋਚਿਆ ਜਾ ਰਿਹਾ, ਦੂਸਰੇ ਲੋਕਲ ਲੈਵਲ ਦੇ ਉੱਤੇ। ਅੱਛਾ ਚਲੋ ਖੈਰ, ਤੇ ਆਪਾਂ ਫਿਰ ਬੈਠ ਕੇ ਗੱਲਾਂ ਕਰ ਲਾਂਗੇ। ਮੈਂ ਬਹੁਤ ਬਹੁਤ ਸਾਰੇ ਦੋਸਤਾਂ ਦਾ ਧੰਨਵਾਦ।
ਨੇ ਜਿਹੜੀ ਗੱਲ ਛੇੜੀ ਸੀ, ਇਹ ਇੱਕ ਵੱਖਰੀ ਬਹਿਸ ਦਾ ਵਿਸ਼ਾ, ਇਹ ਇੱਕ ਵੱਖਰੀ ਬਹਿਸ ਦਾ ਵਿਸ਼ਾ ਹੈ, ਇਹਦੇ ਤੇ ਪੂਰਾ ਸੈਮੀਨਾਰ ਹੋ ਸਕਦਾ ਹੈ। ਇਹ ਇੰਨੇ ਸਮੇਂ 'ਚ ਗੱਲ ਨਿਬੜ ਨਹੀਂ ਸਕਦੀ ਸੀ, ਇਸ ਕਰਕੇ ਅਸੀਂ ਗਰੇਵਾਲ ਸਾਹਿਬ ਨੂੰ, ਜਗਤਾਰ ਜੀ, ਹਾਂਜੀ ਚਲੋ, ਹਾਂ ਚਲੋ ਛੱਡੋ, ਬਹੁਤ ਕੁਝ ਕਿਹਾ ਗਿਆ।
ਇੱਕ ਮਿੰਟ, ਇੱਕ ਮਿੰਟ, ਵਿੱਚ ਕਹਿ ਦਿੱਤਾ, ਮੈਂ ਆਪਣਾ ਇੱਕ ਵਿਊ ਪੁਆਇੰਟ ਪੇਸ਼ ਕੀਤਾ, ਤੁਸੀਂ ਆਪਣਾ ਇੱਕ ਵਿਊ ਪੁਆਇੰਟ ਪੇਸ਼ ਕਰ ਦਿੱਤਾ। ਮੈਂ ਤੁਹਾਡੀ ਗੱਲ ਨੂੰ ਘਚੋਲਾ ਨਹੀਂ ਕਰ ਰਿਹਾ, ਤੁਸੀਂ ਮੇਰੀ ਗੱਲ ਨੂੰ ਘਚੋਲਾ ਨਾ ਕਹੋ। ਇੱਕ ਡਾਇਲਾਗ ਇਮਰਜ ਹੋਣ ਦਿਓ। ਐਸੀ ਕੋਈ ਗੱਲ ਨਹੀਂ ਹੈਗੀ, ਕੋਈ ਇੱਥੇ ਫੈਸਲੇ ਨਹੀਂ ਕਰ ਲੈਣੇ ਅਸੀਂ, ਔਰ ਨਾ ਹੀ ਫੈਸਲੇ ਹੋਣੇ ਚਾਹੀਦੇ ਨੇ। ਇੱਕ ਵਿਵਾਦ ਨਾ ਖੜਾ ਕਰੋ, ਸੰਵਾਦ ਚੱਲਣ ਦਿਓ, ਕੋਈ ਗੱਲ ਨਹੀਂ ਐਸੀ।
ਡਾਕਟਰ ਰਵਿੰਦਰ ਰਵੀ ਦੀ ਯਾਦ ਵਿੱਚ ਅੱਠ ਤੋਂ ਗਿਆਰਾਂ ਜੁਲਾਈ ਚਾਰ ਰੋਜ਼ਾ ਸੱਭਿਆਚਾਰਕ ਮੇਲਾ ਸੰਗਰੂਰ ਵਿਖੇ ਕੀਤਾ ਜਾ ਰਿਹਾ ਹੈ।
ਜਿੰਨੀ ਬਹਿਸ, ਭਖਵੀਂ ਬਹਿਸ ਹੋਈ ਹੈ ਨਾਵਲ ਤੇ ਔਰ ਨਾਵਲ ਤੋਂ ਬਾਹਰਲੇ ਵਿਸ਼ਿਆਂ ਤੇ, ਇਸ 'ਚ ਕੋਈ ਸ਼ੱਕ ਨਹੀਂ ਕਿ ਬਹੁਤ ਹੀ ਹਰ ਇੱਕ ਬੰਦੇ ਨੂੰ ਆਪਣੇ ਆਪਣੇ ਤੌਰ ਤੇ ਲਾਭ ਹੋਇਆ ਹੋਵੇਗਾ। ਕਿਸੇ ਨੂੰ ਕਿਸੇ ਦਾ ਨੁਕਤਾ ਅੱਛਾ ਲੱਗਾ, ਕਿਸੇ ਨੂੰ ਕਿਸੇ ਦਾ, ਪਰ ਫਿਰ ਵੀ ਕੁਝ ਨੁਕਤੇ ਐਸੇ ਹੁੰਦੇ ਆ ਜਿੱਥੇ ਅਸੀਂ ਕਹਿ ਨਹੀਂ ਸਕਦੇ ਵੀ ਦੋਨੋਂ ਧਿਰਾਂ ਠੀਕ ਨੇ। ਕਈ ਹਾਲਾਤ ਵਿੱਚ ਪਾਠਕਾਂ ਨੂੰ ਜਾਂ ਸਰੋਤਿਆਂ ਨੂੰ ਅੱਧਿਆਂ ਨੂੰ ਇੱਕ ਧਿਰ ਚੰਗੀ ਲੱਗ ਸਕਦੀ ਹੈ, ਅੱਧਿਆਂ ਨੂੰ ਦੂਜੀ ਧਿਰ ਦਾ ਕੋਈ ਪੁਆਇੰਟ ਅੱਛਾ ਲੱਗ ਸਕਦਾ ਹੈ, ਪਰ ਇਹ ਹੋ ਨਹੀਂ ਸਕਦਾ ਵੀ ਧਿਰਾਂ ਦੋਨੋਂ ਠੀਕ ਹੋਣ ਤੇ ਜ਼ਿਆਦਤੀ ਹੋਏਗੀ ਪ੍ਰਧਾਨ ਦੀ ਕਿ ਉਹ ਕਿਸੇ ਧਿਰ ਨਾਲ ਸਹਿਮਤ ਹੋ ਕੇ ਤੇ ਦੂਜੀ ਧਿਰ ਨੂੰ ਕੁਝ ਕਹੇ, ਕਿਉਂਕਿ ਉਹਦੇ ਬਾਅਦ ਦੂਜੀ ਧਿਰ ਨੂੰ ਕਹਿਣ ਦਾ ਕੁਝ ਮੌਕਾ ਨਹੀਂ। ਫਿਰ ਵੀ ਕੁਝ ਮਸਲੇ ਇਹੋ ਜਿਹੇ ਨੇ ਜਿੱਥੇ ਮੈਂ ਕੋਸ਼ਿਸ਼ ਕਰਾਂਗਾ ਬਗੈਰ ਕਿਸੇ ਨੂੰ ਨਿੰਦਿਆਂ ਤੇ ਬਗੈਰ ਕਿਸੇ ਨੂੰ ਸਲਾਹਿਆਂ, ਜਿਹੜਾ ਘਚੋਲਾ ਪਿਆ ਉਹਦੀ ਕੋਈ ਸਪਸ਼ਟਤਾ ਜ਼ਰੂਰ ਹੋਵੇ। ਪਹਿਲਾਂ ਨਾਵਲ ਤੋਂ ਬਾਹਰਲੀਆਂ ਗੱਲਾਂ ਦੀ, ਜਿਹ 'ਚ ਮੈਂ ਸਮਝਦਾ ਵੀ ਬੇਸਿਕ ਨੁਕਤਾ ਡਾਕਟਰ ਅਮਰਜੀਤ ਗਰੇਵਾਲ ਤੇ ਤਾਰਾ ਸਿੰਘ ਸੰਧੂ ਦੀ ਆਲੋਚਨਾ ਚੋਂ ਨਿਕਲਿਆ ਹੈ। ਉਹਦੇ 'ਚ ਕੁਝ ਕਸੂਰ ਤਾਂ ਹੈ ਜਿਸ ਢੰਗ ਨਾਲ ਅਸੀਂ ਮਾਰਕਸਿਜ਼ਮ ਪੜ੍ਹਿਆ। ਜਿੰਨਿਆਂ ਨੇ ਮਾਰਕਸਿਜ਼ਮ ਪੜ੍ਹਿਆ, ਸਾਨੂੰ ਕਮਿਊਨਿਸਟ ਪਾਰਟੀਆਂ ਨੇ ਮਾਰਕਸਿਜ਼ਮ ਪੜ੍ਹਾਇਆ। ਬਹੁਤ ਘੱਟ ਲੋਕ ਨੇ ਜਿਹੜੇ ਪਾਰਟੀ ਨਾਲ ਹਮਦਰਦੀ ਲੈਵਲ ਤੇ ਨਾ ਜੁੜੇ ਹੋਏ ਹੋਣ ਤੇ ਫੇਰ ਮਾਰਕਸਿਜ਼ਮ ਉਹਨਾਂ ਨੇ ਇੱਕ ਸ਼ੌਕ ਵਜੋਂ, ਇੱਕ ਨਵੇਂ ਸਿਧਾਂਤ ਵਜੋਂ, ਇੱਕ ਨਵੇਂ ਯੁੱਗ ਦੀ ਫਿਲਾਸਫੀ ਵਜੋਂ ਇਹ ਸੋਚ ਕੇ ਪੜ੍ਹਿਆ ਹੋਵੇ। ਇਹ ਕਸੂਰ ਤਾਂ ਪੱਕਾ ਕਮਿਊਨਿਸਟ ਪਾਰਟੀਆਂ ਦਾ ਕਿ ਉਹਨਾਂ ਨੇ ਮਾਰਕਸਿਜ਼ਮ ਸ਼ਾਰਟ ਕੱਟ ਬਣਾ ਕੇ ਪੜ੍ਹਾਇਆ, ਮਾਰਕਸਿਜ਼ਮ ਨੂੰ ਮਾਰਕਸਿਜ਼ਮ ਵਾਂਗ ਨਹੀਂ ਪੜ੍ਹਨ ਦਿੱਤਾ। ਜਿਨ੍ਹਾਂ ਲੋਕਾਂ ਨੇ ਪਾਰਟੀਆਂ ਨਾਲ ਹਮਦਰਦੀ ਰੱਖਦੇ ਹੋਇਆਂ ਵੀ ਪਾਰਟੀਆਂ ਦੇ ਜੂਲੇ ਤੋਂ ਪਰੇ ਹੋ ਕੇ ਮਾਰਕਸਿਜ਼ਮ ਪੜ੍ਹ ਲਿਆ, ਉਹਨਾਂ ਦਾ ਜੂਲਾ ਨਹੀਂ ਪਵਾਇਆ, ਚਾਹੇ ਲਾਗ ਉਹਨਾਂ ਨੇ ਲਾਈ ਤੇ ਮਾਰਕਸਿਜ਼ਮ ਪੜ੍ਹ ਲਿਆ, ਉਹਨਾਂ ਦੇ ਦਿਮਾਗ 'ਚ ਤਾਂ ਕੋਈ ਬਹੁਤਾ ਘਚੋਲਾ ਹੈ ਨਹੀਂ। ਚਾਹੇ ਰਸ਼ੀਆ 'ਚ ਡਿੱਗ ਗਈ ਹਕੂਮਤ, ਚਾਹੇ ਚਾਈਨਾ 'ਚ ਹਕੂਮਤ ਮਾਰਕਸਿਜ਼ਮ ਅਨੁਸਾਰ ਨਹੀਂ ਚੱਲ ਰਹੀ, ਇਹਦੇ ਨਾਲ ਮਾਰਕਸਿਜ਼ਮ ਫੇਲ ਨਹੀਂ ਹੋਇਆ। ਕਿਉਂਕਿ ਮਾਰਕਸਿਜ਼ਮ ਇੱਕ ਚੀਜ਼ ਹੈ, ਮਾਰਕਸਿਜ਼ਮ ਦੀ ਐਪਲੀਕੇਸ਼ਨ ਦੂਜੀ ਚੀਜ਼ ਹੈ। ਜੇ ਐਪਲੀਕੇਸ਼ਨ ਕਿਸੇ ਨੇ ਮਾਰਕਸਿਜ਼ਮ ਦੇ ਨਾਂ ਤੇ ਗਲਤ ਕਰ ਲਈ ਤੇ ਐਪਲੀਕੇਸ਼ਨ ਫੇਲ ਹੋ ਗਈ, ਇਹਦਾ ਮਤਲਬ ਸਿਧਾਂਤ ਨਹੀਂ ਫੇਲ ਹੋਇਆ। ਤਾਰਾ ਸਿੰਘ ਸੰਧੂ ਨੇ ਜਿਹੜੀਆਂ ਗੱਲਾਂ ਕੀਤੀਆਂ ਮੈਂ ਬਹੁਤ ਸਹਿਮਤ ਹਾਂ, ਲੇਕਿਨ ਜੇ ਨਵਾਂ ਕੋਈ ਨੁਕਤਾ ਲੱਭਣ ਦੀ ਕੋਸ਼ਿਸ਼ ਅਮਰਜੀਤ ਨੇ ਕੀਤੀ ਹੈ ਤਾਂ ਮੇਰਾ ਖਿਆਲ ਹੈ ਮਾਰਕਸ ਤੋਂ ਬਾਅਦ ਅਜੇ ਜਮਾਤਾਂ ਦੀ ਕਲਾਸੀਫਿਕੇਸ਼ਨ, ਮੈਂ ਨਹੀਂ ਕਹਿੰਦਾ ਇਦੋਂ ਬਾਹਰ ਹੋ ਨਹੀਂ ਸਕਦੀ, ਮਾਰਕਸ ਨੇ ਅੰਤਮ ਗੱਲ ਕਹਿਤੀ, ਪਰ ਅਜੇ ਤੱਕ ਕੋਈ ਹੋਰ ਸਿਧਾਂਤ ਨਹੀਂ ਆਇਆ ਜਿਹਨੇ ਇਸ ਸੁਸਾਇਟੀ ਨੂੰ ਉਹਦੇ ਨਾਲੋਂ ਬੈਟਰ ਤਰੀਕੇ ਨਾਲ ਕਿਸੇ ਜਮਾਤਾਂ 'ਚ ਵੰਡਿਆ ਹੋਵੇ।
ਜੇ ਜਿਸ ਤਰ੍ਹਾਂ ਅਮਰਜੀਤ ਨੇ ਕੋਸ਼ਿਸ਼ ਕੀਤੀ ਹੈ, ਜੇ ਕੋਸ਼ਿਸ਼ ਇਹਦੀ ਓਨੀ ਸੀਰੀਅਸ ਹੁੰਦੀ ਕਿ ਮਾਰਕਸ ਦੇ ਵਾਂਗ ਹੀ ਕੋਈ ਗੱਲ ਮੈਂ ਕਹਿ ਸਕਦਾ, ਤਾਂ ਆਪਣੀ ਜ਼ਬਾਨ ਦੇ ਵਿੱਚ ਬੜਾ ਫਿਰ ਕੰਟਰੋਲ ਹੁੰਦਾ ਉਸ ਬੰਦੇ ਕੋਲ। ਪਰਜੀਵੀ ਜਮਾਤ ਤਾਂ ਘੜੀ ਜਾ ਸਕਦੀ ਹੈ ਅਮਰਜੀਤ ਦੇ ਅਨੁਸਾਰ, ਪਰ ਪਰਜੀਵੀ ਜਮਾਤਾਂ ਲਫ਼ਜ਼ ਵਰਤਿਆ ਜਾਵੇ, ਇਹ ਫਿਰ ਥੋੜਾ ਜਿਹਾ ਇਹਨਾਂ ਦੇ ਪਰਚੇ 'ਚ ਜਮਾਤਾਂ ਵੀ ਲਫ਼ਜ਼ ਵਰਤਿਆ ਗਿਆ, ਪਰਜੀਵੀ ਜਮਾਤਾਂ। ਇਹਦਾ ਮਤਲਬ ਹੈ ਸ਼੍ਰੇਣੀ ਵੰਡ ਦਾ ਜਿਹੜਾ ਕੋਈ ਮਾਡਲ ਉਸਾਰਨਾ ਚਾਹੁੰਦੇ ਆ, ਅਜੇ ਕਲੈਰਿਟੀ ਨਹੀਂ। ਜ਼ਰੂਰੀ ਹੈ ਕੋਈ ਨਵਾਂ ਮਾਡਲ ਉਸਰ ਵੀ ਸਕਦਾ ਹੈ। ਤੇ ਇਹ ਕੋਈ ਨਹੀਂ ਹੈ ਕਿ ਮਾਰਕਸ ਨੇ ਪਰਜੀਵੀਆਂ ਬਾਰੇ, ਪੈਰਾਸਾਈਟਸ ਬਾਰੇ ਕੋਈ ਗੱਲ ਨਹੀਂ ਕੀਤੀ। ਮਾਰਕਸ ਨੇ ਵੀ ਕੀਤੀ ਹੈ। ਮਾਰਕਸ ਨੇ ਵੀ ਕੋਈ ਸ਼੍ਰੇਣੀ ਵੰਡ ਇਹੋ ਨਹੀਂ ਕੀਤੀ ਕਿ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਇਨਕਮ ਗਰੁੱਪ ਕੋਈ ਐਨੇ ਤੋਂ ਐਨੇ ਦਾ ਗ੍ਰੇਡ ਤੇ ਐਨੇ ਤੋਂ ਐਨੇ ਦਾ ਗ੍ਰੇਡ, ਇਸ ਤਰ੍ਹਾਂ ਉਹਨੇ ਵੀ ਨਹੀਂ ਕੀਤੀ। ਉਹਨੇ ਵੀ ਵਰਕਰ ਜਮਾਤ ਦੇ ਵਿੱਚ ਹਰ ਇੱਕ ਗਰੀਬ ਬੰਦੇ ਨੂੰ ਪ੍ਰੋਲੇਟੇਰੀਅਤ ਨਹੀਂ ਕਿਹਾ। ਉਹਨੇ ਨੇ ਵੀ ਪ੍ਰੋਡਕਟਿਵ ਗਰੀਬ ਜਿਹੜਾ ਹੈਗਾ ਉਹੀ ਪ੍ਰੋਲੇਟੇਰੀਅਤ ਹੈ, ਬਾਕੀ ਲੰਪਨ ਵੀ ਹੁੰਦੇ ਨੇ, ਬਾਕੀ ਕੋਈ ਹਰ ਗਰੀਬ ਪ੍ਰੋਲੇਟੇਰੀਅਤ ਨਹੀਂ ਹੈਗਾ। ਸੋ ਮਾਰਕਸ ਨੂੰ ਜੇ ਮਾਰਕਸ ਵਾਂਗੂ ਪੜਾਂਗੇ ਫੇਰ ਤਾਂ ਘਚੋਲਾ ਪੈਂਦਾ ਨਹੀਂ, ਤੇ ਜੇ ਮਾਰਕਸ ਨੂੰ ਕਿਸੇ ਕਮਿਊਨਿਸਟ ਪਾਰਟੀ ਦੇ ਨਜ਼ਰੀਏ 'ਚ ਦੇਖਣਾ, ਚਾਹੇ ਸੀਪੀਆਈ ਦੇ, ਚਾਹੇ ਸੀਪੀਐਮ ਦੇ, ਚਾਹੇ ਐਮਐਲ ਦੇ, ਬਈ ਘਚੋਲਾ ਤਾਂ ਪਏਗਾ, ਕਿਉਂਕਿ ਐਪਲੀਕੇਸ਼ਨ ਦਾ ਜਿਹੜਾ ਦੌਰ ਹੈ ਉਹ ਸੁਸਾਇਟੀ ਸਾਡੀ ਜਿਹੜੀ ਇੰਡੀਅਨ ਸੁਸਾਇਟੀ ਹੈ ਉਹਦਾ ਵਿਕਾਸ ਨੈਚੁਰਲ ਨਹੀਂ ਹੋਇਆ। ਜਿਹੜੀ ਸੁਸਾਇਟੀ ਦਾ ਵਿਕਾਸ ਨੈਚੁਰਲ ਹੋਵੇ, ਬਾਹਰਲੇ ਪ੍ਰਭਾਵਾਂ ਤੋਂ ਹਟ ਕੇ ਆਪਣੇ ਆਪ ਉਸਰ ਰਹੀ ਹੋਵੇ, ਉਹ 'ਚ ਤਾਂ ਮਾਰਕਸ ਦੇ ਮਾਡਲ ਭਾਵੇਂ ਤੁਸੀਂ ਨਾ ਨੁਕਤਿਆਂ ਵਾਂਗੂ ਲਾ ਲਓ ਵੀ ਜਿਵੇਂ ਨਾਵਲ ਦਾ ਕਹੀਦਾ ਇੱਕ ਪਾਤਰ ਸਾਰੀ ਹੁੰਦੀ ਹੈ, ਇੱਕ ਉਹਦੇ 'ਚ ਕਹਾਣੀ ਹੁੰਦੀ ਹੈ, ਇੱਕ ਪੈਟਰਨ ਹੁੰਦਾ, ਇੱਕ ਪਲਾਟ ਹੁੰਦਾ, ਫਿਰ ਤਾਂ ਭਾਵੇਂ ਨੁਕਤੇ ਲਾ ਦਿਓ। ਪਰ ਜਿਹੜੀ ਸੁਸਾਇਟੀ ਦਾ ਵਿਕਾਸ ਹੋਇਆ ਹੋਵੇ ਹੈਪਹੈਜ਼ਰਡ, ਬਾਹਰਲੇ ਪ੍ਰਭਾਵ ਵੀ ਆ ਗਏ ਹੋਣ, ਜਮਾਤਾਂ ਜਮਾਤਾਂ ਹੀ ਨਾ ਰਹੀਆਂ ਹੋਣ, ਸ਼੍ਰੇਣੀਆਂ ਦੇ ਵਿੱਚ ਘਚੋਲੇ ਪੈ ਗਏ ਹੋਣ, ਕਿਉਂਕਿ ਇਕੱਲਾ ਹਿੰਦੁਸਤਾਨ ਹਿੰਦੁਸਤਾਨ ਦੇ ਤੌਰ ਤੇ ਨਹੀਂ ਉਸਰਿਆ, ਕੋਈ ਰਸ਼ੀਆ ਦਾ ਪ੍ਰਭਾਵ ਆ ਰਿਹਾ, ਕੋਈ ਅਮਰੀਕਾ ਦਾ ਪ੍ਰਭਾਵ ਆ ਰਿਹਾ, ਕੋਈ ਲਿਟਰੇਚਰ ਦਾ ਪ੍ਰਭਾਵ ਆ ਰਿਹਾ। ਹਰ ਬੰਦਾ ਆਪਣੇ ਆਪ 'ਚ ਬੈਠਾ ਬੈਠਾ ਇੱਕ ਇੱਕ ਸਰੀਰ ਦੇ ਵਿੱਚ ਦੋ ਦੋ ਜਮਾਤਾਂ ਲਈ ਫਿਰਦਾ ਹੈ। ਉੱਥੇ ਮਾਰਕਸ ਨੂੰ ਫਿਰ ਇੱਕ ਥਿਊਰੀ ਮੰਨ ਕੇ ਨਹੀਂ, ਇੱਕ ਮਤਲਬ ਉਸ ਤਰ੍ਹਾਂ ਮੰਨ ਕੇ ਨਹੀਂ ਦੱਸਦੇ ਜਿਵੇਂ ਪੂਰਾ ਸਿਧਾਂਤ ਵੀ ਕਿੱਥੇ ਕਿੱਥੇ ਦੋ ਤੇ ਦੋ ਚਾਰ ਕਰ ਦਈਏ। ਫਿਰ ਮਾਰਕਸ ਨੂੰ ਇੱਕ ਜੀਵਨ ਦੀ ਧਾਰਾ ਮੰਨ ਕੇ ਕਿ ਜੀਵਨ ਨੂੰ ਕਿਵੇਂ ਉਹਨੇ ਵਿਆਖਿਆ ਕੀਤੀ ਹੈ, ਉਵੇਂ ਅਸੀਂ ਸਮਝੀਏ ਇਸ ਜੀਵਨ ਦੇ ਸੁਸਾਇਟੀ 'ਚ ਕਿਵੇਂ ਘਚੋਲੇ ਪੈ ਗਏ ਆ, ਤਾਂ ਫਿਰ ਵੀ ਮਦਦ ਸਾਡੀ ਮਾਰਕਸ ਨੇ ਕਰਨੀ ਹੈ ਉਸ ਨੂੰ ਸਮਝਣ ਲਈ। ਸੋ ਉਸ ਦੇ ਵਿੱਚ ਤਾਂ ਜਿਹੜੀਆਂ ਵਿਸ਼ੇ ਤੋਂ ਬਾਹਰੀਆਂ ਗੱਲਾਂ ਹੋਈਆਂ, ਉਹਦੇ 'ਚ ਮੈਂ ਸਮਝਦਾ ਵੀ ਕਾਫੀ ਸਾਡੇ ਲਈ ਅਸਰਦਾਇਕ ਸੀਗੀਆਂ, ਇਹ ਸਾਡੀ ਸੋਚ ਨੂੰ ਟੁੰਬਦੀਆਂ ਗੱਲਾਂ ਨੇ, ਕਿਉਂਕਿ ਕਟਹਿਰਾ ਇੱਕ ਸੁਸਾਇਟੀ ਦੇ ਇੱਕ ਅਦਾਰੇ ਬਾਰੇ ਹੈ ਤੇ ਉਹਦੇ ਨਾਲ ਸੁਸਾਇਟੀ ਲਿਪਟਦੀ ਹੈ, ਸੁਸਾਇਟੀ ਦੇ ਨਾਲ ਫਿਰ ਸਿਸਟਮ ਲਿਪਟਦਾ ਹੈ, ਸਿਸਟਮ ਦੇ ਨਾਲ ਫਿਰ ਸਾਰਾ ਸਮਾਜ ਆ ਜਾਂਦਾ ਹੈ। ਤੇ ਮਾਰਕਸ ਦੇ ਇਹ ਜਿਹੜੀਆਂ ਗੱਲਾਂ ਆਈਆਂ ਇੰਨੀਆਂ ਵੀ ਬੇਲੋੜੀਆਂ ਨਹੀਂ ਸੀਗੀਆਂ ਤੇ ਇੰਨੀਆਂ ਵੀ ਇਹ ਤੋਂ ਬਾਹਰੀਆਂ ਨਹੀਂ ਸੀਗੀਆਂ, ਪਰ ਕਟਹਿਰਾ ਨਾਵਲ ਤੋਂ ਕਾਫੀ ਬਾਹਰੀਆਂ ਵੀ ਸੀਗੀਆਂ, ਕਿਉਂਕਿ ਕਟਹਿਰਾ ਨਾਵਲ ਸਾਰੇ ਸੁਸਾਇਟੀ ਨੂੰ ਗ੍ਰਿਪ 'ਚ ਨਹੀਂ ਲੈਂਦਾ, ਉਹਦੇ ਇੱਕ ਅਦਾਰੇ ਨੂੰ ਲੈਂਦਾ।
ਔਰ ਜਿੱਥੇ mittersain meet ਦੀ ਪ੍ਰਾਪਤੀ ਹੈ ਤੇ ਜਿੱਥੇ ਇਹਨੇ ਮਾਰ ਖਾਧੀ ਹੈ, ਉੱਥੇ ਬਹੁਤੇ ਆਲੋਚਕਾਂ ਨੇ ਜਾਂ ਬਹਿਸ ਹਿੱਸਾ ਲੈਣ ਵਾਲਿਆਂ ਜਾਂ ਪੱਤਰ ਪੜ੍ਹਨ ਵਾਲਿਆਂ ਨੇ ਜ਼ਿਆਦਾ ਗੱਲ ਨਹੀਂ ਕੀਤੀ, ਕਿਉਂਕਿ ਇਹ ਗੋਸ਼ਟੀ ਥੋੜ੍ਹੀ ਜਿਹੀ ਆਮ ਗੋਸ਼ਟੀਆਂ ਨਾਲੋਂ ਹਟਵੀਂ ਹੋਈ ਹੈ। ਉਸ ਨਾਵਲ ਦੀਆਂ ਫਾਰਮੂਲੇਸ਼ਨਸ, ਕਿਉਂਕਿ ਦੋਨੋਂ ਹੀ ਵਿਦਵਾਨ ਭਾਟੀਆ ਔਰ ਅਮਰਜੀਤ, ਦੋਨਾਂ ਵਿਦਵਾਨਾਂ ਨੇ ਕੁਝ ਫਾਰਮੂਲੇਸ਼ਨਸ ਕੀਤੀਆਂ ਤੇ ਫਾਰਮੂਲੇਸ਼ਨਸ ਦੀਆਂ ਆਪਣੀਆਂ ਫਾਰਮੂਲੇਸ਼ਨਸ ਦਾ ਮੋਹ ਉਹਨਾਂ ਨੂੰ ਇੰਨਾ ਹੋਇਆ ਕਿ ਨਾਵਲ ਵਿਚਾਰਾ ਉਰੇ ਪਰੇ ਰਹਿ ਗਿਆ। ਫਿਰ ਉਹ ਆਪਣੀਆਂ ਫਾਰਮੂਲੇਸ਼ਨਸ ਨੂੰ ਡਿਵੈਲਪ ਕਰਦੇ ਸਾਡੇ ਸਾਹਮਣੇ ਆ ਗਏ। ਨਾਵਲ ਦੇ ਵਿੱਚ ਇੱਕ ਗੱਲ ਤਾਂ ਠੀਕ ਹੈ ਕਿ ਇਹਦੇ ਵਿੱਚ ਕਹਾਣੀ ਹੈ ਨਹੀਂ, ਇਹ ਨਾ ਕੋਈ ਦੋਸ਼ ਹੈ ਤੇ ਨਾ ਕੋਈ ਪ੍ਰਾਪਤੀ ਹੈ। ਨਾਵਲ ਕਈ ਕਿਸਮ ਦੇ ਹੁੰਦੇ ਆ, ਜਿਹਦੇ ਵਿੱਚ ਐਗਜ਼ਿਟ ਆਫ ਸਟੋਰੀ ਵੀ ਹੋ ਗਿਆ, ਐਗਜ਼ਿਟ ਆਫ ਆਥਰ ਹੋਇਆ ਸੀ ਤੇ ਬੜਾ ਮਾਰਕਾ ਵੱਜਿਆ ਸੀਗਾ ਵੀ ਲਓ ਜੀ, ਆਥਰ ਆਪ ਆ ਕੇ ਗੱਲ ਹੀ ਨਹੀਂ ਕਰਦਾ, ਨਾਵਲ ਦੇ ਪਾਤਰ ਹੀ ਸਾਰੀ ਕਹਾਣੀ ਪਾਈ ਜਾਂਦੇ ਨੇ। ਪਰ ਜਦੋਂ ਕਹਾਣੀ ਵੀ ਨਾਵਲ ਚੋਂ ਬਾਹਰ ਹੋਈ ਹੈ ਤੇ ਕੋਈ ਬਹੁਤੀ ਹੈਰਾਨੀ ਨਹੀਂ ਆਈ, ਫਿਰ ਨਾਵਲ ਦੇ ਕਈ ਪੈਟਰਨ ਆ ਗਏ। ਸੋ ਐਸੇ ਵੀ ਨਾਵਲ ਹੋ ਸਕਦੇ ਜਿਹਦੇ ਚ ਬੱਝਵੀਂ ਕਹਾਣੀ ਨਾ ਹੋਵੇ, ਇਹ ਕੋਈ ਮਿਹਣਾ ਨਹੀਂ ਨਾਵਲ ਨੂੰ। ਐਸੇ ਨਾਵਲ ਵੀ ਹੋ ਸਕਦੇ ਜਿਹਦੇ ਵਿੱਚ ਪਾਤਰ ਜਿਹੜੇ ਹੈਗੇ ਆ ਉਹ ਅਪਾਤਰ ਵੀ ਬਣ ਜਾਣ, ਐਸੇ ਵੀ ਹੋ ਸਕਦੇ ਆ। ਪਰ ਜੇ ਪਾਤਰ ਪਾਤਰ ਹੈਗੇ ਆ, ਫਿਰ ਪਾਤਰਾਂ ਤੋਂ ਜ਼ਿੰਦਗੀ ਵਰਗਾ ਪ੍ਰਭਾਵ ਅਸੀਂ ਲੈਣਾ ਚਾਹਾਂਗੇ। ਇੱਕ ਨਾਨਕ ਸਿੰਘ ਦੇ ਪਾਤਰ ਨੇ, ਇੱਕ ਸਰਚੰਦਰ ਦੇ ਪਾਤਰ ਨੇ, ਜੇ ਕਿਤੇ ਮੁਕਾਬਲਾ ਹੋ ਗਿਆ ਤਾਂ ਨਾਵਲ ਪੜ੍ਹਨ ਵਾਲਿਆਂ ਨੂੰ ਫਟ ਪਤਾ ਲੱਗ ਜਾਏਗਾ ਵੀ ਪਾਤਰ ਨੂੰ ਸਿਰਜਣ ਦੀ ਤਾਂ ਜਾਚ ਫਿਰ ਸਰਤਚੰਦਰ ਨੂੰ ਤਾਂ ਹੈ, ਨਾਨਕ ਸਿੰਘ ਨੂੰ ਹੈ ਨਹੀਂ। ਉੱਥੇ 'ਕਟਹਿਰਾ' ਨਾਵਲ ਦੇ ਵਿੱਚ ਜਿੱਥੇ ਤਾਂ ਸਾਰਾ ਸਿਸਟਮ ਜਿਹੜਾ ਜੁਡੀਸ਼ਰੀ ਦਾ ਉਹ ਆਪ ਪਾਤਰ ਬਣ ਕੇ ਆਉਂਦਾ, ਜਿਵੇਂ ਕਿ ਅਮਰਜੀਤ ਨੇ ਬੜਾ ਸੋਹਣਾ ਪੁਆਇੰਟ ਉਠਾਇਆ ਹੈ ਵੀ ਇਹਦੇ ਵਿੱਚ ਜਿਹੜਾ ਪਾਤਰ ਦਿਸਦਾ ਨਹੀਂ, ਜਿਹੜਾ ਪਾਤਰ ਹੱਡ ਮਾਸ ਦਾ ਨਹੀਂ, ਇੱਕ ਸਿਸਟਮ ਵੀ ਪਾਤਰ ਬਣ ਕੇ ਆਇਆ। ਜਿੱਥੇ ਦਾ ਸਿਸਟਮ ਪਾਤਰ ਬਣ ਕੇ ਆਇਆ, ਉੱਥੇ ਤਾਂ mittersain meet ਦੀ ਹੈ ਪ੍ਰਾਪਤੀ। ਇੱਕ ਸਿਸਟਮ ਨੂੰ ਹੱਥ ਪਾਇਆ, ਇਹ ਸ਼ਾਇਦ ਪੰਜਾਬੀ ਨਾਵਲ ਵਿੱਚ ਪਹਿਲੀ ਵਾਰੀ ਹੋਇਆ ਹੈ। ਹਲਕੇ ਨੂੰ ਹੱਥ ਪਾਣਾ, ਇੱਕ ਟਾਈਮ ਨੂੰ ਹੱਥ ਪਾਣਾ, ਇਹ ਤਾਂ ਨਾਵਲਾਂ 'ਚ ਰਿਹਾ ਹੈ, ਪਰ ਇੱਕ ਅਦਾਰੇ ਨੂੰ ਹੱਥ ਪਾ ਲੈਣਾ ਤੇ ਅਦਾਰੇ ਦੀਆਂ ਡਾਇਮੈਂਸ਼ਨਸ ਲੈ ਆਉਣੀਆਂ, ਇਹ ਪੰਜਾਬੀ ਨਾਵਲ 'ਚ ਨਹੀਂ ਸੀ ਹੋਇਆ, ਸ਼ਾਇਦ ਬਾਹਰਲੇ ਨਾਵਲ 'ਚ ਵੀ ਕਿਸੇ 'ਚ ਇੰਨੇ ਢੰਗ ਨਾਲ ਨਾ ਹੋਇਆ ਹੋਵੇ। ਇਹ mittersain meet ਦੀ ਪ੍ਰਾਪਤੀ ਹੈ। ਪਰ ਜਿਸ ਤਰ੍ਹਾਂ ਹੱਥ ਪਾਇਆ ਉਸ ਤਰ੍ਹਾਂ, ਮਸਲਨ ਮੈਂ mittersain meet ਨੂੰ ਜੇ ਸਮਝਾਣੀ ਹੋਵੇ ਗੱਲ ਤਾਂ ਮੈਂ ਇੱਦਾਂ ਸਮਝਾ ਸਕਦਾ, ਉਹਨਾਂ ਦੀ ਸ਼ਾਇਦ ਸਮਝ ਛੇਤੀ ਆਵੇ। ਇਹ ਸਾਰੇ ਨਾਵਲ 'ਚ ਜਿੰਨੇ ਪਾਤਰ ਨੇ, ਨਿਰੰਜਨ ਤਸਨੀਮ ਨੇ ਕਿਹਾ ਜੀ ਉਹਨਾਂ ਦਾ ਵਿਕਾਸ ਨਹੀਂ ਹੁੰਦਾ, ਬਿਲਕੁਲ ਠੀਕ ਹੈ, ਉਹ ਨਾਨਕ ਸਿੰਘ ਦੀ ਪਾਤਰ ਸਵਾਰੀ ਤੋਂ ਅੱਗੇ ਨਹੀਂ ਲੰਘੇ। ਜੋ ਨਾਨਕ ਸਿੰਘ ਕਰਦਾ ਸ਼੍ਰੇਣੀ ਇੱਕ ਸਿਰਜ ਲਈ, ਜਾਂ ਚੰਗਾ ਜਾਂ ਮਾੜਾ, ਤੇ ਉੱਥੋਂ ਅੱਗੇ ਵਿਕਾਸ ਨਹੀਂ ਕਰਦੇ। ਇੱਕ ਬੰਦੇ ਨੇ ਕਿਹਾ ਨਹੀਂ ਜੀ, ਗੁਰਮੀਤ ਦਾ ਪਾਤਰ ਵਿਕਾਸ ਕਰਦਾ, ਪਿਆਰੇ ਲਾਲ ਦਾ ਪਾਤਰ ਵਿਕਾਸ ਕਰਦਾ, ਉਹ ਵੀ ਠੀਕ ਹੈ। ਉਹ ਕਿਉਂ ਕਰਦਾ, ਹੁਣ ਇਹ ਸਮਝਣ ਦੀ ਗੱਲ ਹੈ। ਆਥਰ ਇੱਕ ਪਾਤਰ ਦੇ ਵਿੱਚ ਬਹਿ ਗਿਆ, ਪਿਆਰੇ ਲਾਲ 'ਚ ਬਹਿ ਗਿਆ, ਗੁਰਮੀਤ 'ਚ ਬਹਿ ਗਿਆ, ਤੇ ਆਥਰ ਨੂੰ ਸਾਰੇ ਅਦਾਰੇ 'ਚ ਕਰਦਿਆਂ, ਕਿਉਂਕਿ ਉਸ ਅਦਾਰੇ ਨਾਲ ਸੰਬੰਧ ਰੱਖਦਾ, ਆਪਣੇ ਆਪ ਨਾਲ ਹਮਦਰਦੀ ਬੜੀ ਜਾਗੀ।
ਆਪਣੇ ਆਪ ਨੂੰ ਬਚਾਉਣ ਤੇ ਤੁਲ ਗਿਆ ਵੀ ਸਾਰਾ ਅਦਾਰਾ ਭ੍ਰਸ਼ਟ ਹੈ। ਇੱਕ ਪਾਤਰ ਭ੍ਰਸ਼ਟ ਨਹੀਂ, ਅਦਾਰੇ ਨੂੰ ਜਿਹੜਾ ਦੇਖ ਰਿਹਾ, ਆਬਜ਼ਰਵ ਕਰ ਰਿਹਾ ਹੈ, ਉਹ ਆਪਣੇ ਹੁਣ ਸਕਿਨ ਬਚਾਉਣਾ ਚਾਹੁੰਦਾ ਵੀ ਮੈਂ ਇਸ ਭ੍ਰਸ਼ਟ ਅਦਾਰੇ 'ਚ ਭ੍ਰਸ਼ਟ ਨਹੀਂ ਹਾਂ। ਤੇ ਉਹਨੇ ਥੋੜਾ ਥੋੜਾ ਆਪਣਾ ਹਿੱਸਾ ਪਿਆਰੇ ਲਾਲ 'ਚ ਪਾਇਆ, ਥੋੜਾ ਜਿਹਾ ਗੁਰਮੀਤ 'ਚ ਪਾਇਆ, ਥੋੜਾ ਜਿਹਾ ਸੰਘਰਸ਼ ਸਮਿਤੀ 'ਚ ਪਾਇਆ, ਆਪਣਾ ਹਿੱਸਾ ਉਹਨਾਂ 'ਚ ਪਾ ਦਿੱਤਾ। ਉਹਨਾਂ 'ਚੋਂ ਆਪਣਾ ਆਪਾ ਝਾਕਿਆ, ਪਰ ਥੋੜਾ ਜਿਹਾ ਝਾਕਿਆ। ਪਰ ਜੇ ਕੋਈ ਪੁੱਛੇ ਬਈ ਜਿਸ ਸਿਸਟਮ ਦੀ ਗੱਲ ਕਰ ਰਹੇ ਹੋ, ਜੇ ਉਸ ਭ੍ਰਸ਼ਟ ਸਿਸਟਮ 'ਚ ਕੋਈ ਵਕੀਲ ਜਿੰਦਾ ਜਾਗਦਾ ਰਹਿ ਗਿਆ, ਤਾਂ ਉਸ ਭ੍ਰਸ਼ਟ ਸਿਸਟਮ 'ਚ ਕੋਈ ਪੁਲਸੀਆ ਜਿੰਦਾ ਜਾਗਦਾ ਨਹੀਂ ਰਹਿ ਗਿਆ? ਉਸ ਸਿਸਟਮ 'ਚ ਕੋਈ ਜੱਜ ਜਿੰਦਾ ਜਾਗਦਾ ਨਹੀਂ ਰਹਿ ਗਿਆ? ਉਹ ਸਿਸਟਮ, ਹਰ ਸਿਸਟਮ ਦੇ ਵਿੱਚ ਇਸ ਪਾਤਰ ਨੂੰ ਬਹਿਣ ਦੀ ਲੋੜ ਸੀ। ਹਰ ਪਾਤਰ ਦੇ ਵਿੱਚ ਇਹ ਪਾਤਰ ਹਰ ਪਾਤਰ 'ਚ ਬੈਠਾ ਨਹੀਂ, ਲੇਖਕ ਹਰ ਪਾਤਰ 'ਚ ਨਹੀਂ ਬੈਠਾ। ਸਰਤ ਚੰਦਰ ਹਰ ਪਾਤਰ 'ਚ ਬਹਿ ਜਾਂਦਾ ਤੇ ਤੁਹਾਨੂੰ ਦੋ ਘੰਟੇ ਪੜ੍ਹਦਿਆਂ ਪੜ੍ਹਦਿਆਂ ਨਾਵਲ ਪਾਤਰ ਨਾਲ ਨਫ਼ਰਤ ਹੋਈ ਜਾਂਦੀ ਹੈ। ਦੋ ਘੰਟੇ ਦੇ ਬਾਅਦ ਇਹੀ ਗੱਲ ਪਾਤਰ ਕਰਦਾ, ਤੁਹਾਡੀ ਹਮਦਰਦੀ ਜਾਗ ਪੈਂਦੀ ਹੈ, ਨਹੀਂ ਯਾਰ, ਇੰਨੀ ਗੱਲ ਮਾੜੀ ਨਹੀਂ। ਹਰ ਪਾਤਰ, ਕੋਈ ਪਾਤਰ ਐਸਾ ਨਹੀਂ ਜ਼ਿੰਦਗੀ ਦਾ ਜਿਸ ਨੂੰ ਟੋਟਲ ਨਫ਼ਰਤ ਨਾਲ ਤੁਸੀਂ ਦੇਖੋ। ਘਾਟ ਇੱਥੇ ਕਿੱਥੇ ਆਈ? ਇਸ ਅਦਾਰੇ 'ਚ ਕੰਮ ਕਰਦਿਆਂ ਕਰਦਿਆਂ mittersain meet ਨੇ ਪਹਿਲਾਂ ਹੀ ਮਿੱਥ ਲਿਆ, ਇਹ ਅਦਾਰਾ ਤਾਂ ਬਿਯੋਂਡ ਰਿਪੇਅਰ ਡੈਮੇਜ ਹੋ ਚੁੱਕਾ ਹੈ। ਪਹਿਲਾਂ ਮਿੱਥ ਲਿਆ। ਹੁਣ ਇਹਦੇ ਸਬੂਤ ਘੜਨ ਦੀ ਲੋੜ ਆ। ਜੋ ਇਹ ਅਦਾਰਾ ਕਰਦਾ ਨਾ, ਪੁਲਸੀਏ ਕਰਦੇ ਨੇ ਬਈ ਘਟਨਾ ਪਹਿਲਾਂ ਬਣਾ ਲੈਂਦੇ ਨੇ ਵੀ ਆਹ ਬੰਦਾ ਫੜਨਾ ਨਹੀਂ, ਫਿਰ ਸਬੂਤ ਬਾਅਦ ਚ ਘੜਦੇ ਨੇ ਤੇ ਅਫੀਮ ਪਾਣੀ ਹੈ, ਇਹ ਤੇ ਸ਼ਰਾਬ ਪਾਣੀ ਹੈ, ਇਹ ਤੇ ਕਤਲ ਪਾਣਾ ਹੈ। ਐਗਜ਼ੈਕਟਲੀ ਜਿਸ ਅਦਾਰੇ ਦੀ ਇਹ ਗੱਲ ਕਰ ਰਹੇ ਨੇ, ਜਿਸ ਅਦਾਰੇ 'ਚੋਂ ਜੋ ਗਲਤੀਆਂ ਲੱਭ ਰਹੇ ਨੇ, ਉਹ ਇੱਕ ਨਾਵਲਿਸਟ ਦੇ ਉੱਤੇ ਉਹੀ ਦੋਸ਼ ਆਇਦ ਹੁੰਦਾ ਇਸ ਨਾਵਲ ਦੇ ਵਿੱਚ ਕਿ ਉਹਨੇ ਪਹਿਲਾਂ ਤੈਅ ਕਰ ਲਿਆ ਕਿ ਸਿਸਟਮ ਜੁਡੀਸ਼ਰੀ ਖਤਮ ਹੋ ਚੁੱਕਾ, ਭ੍ਰਸ਼ਟ ਹੋ ਚੁੱਕਾ। ਹੁਣ ਬਾਕੀ ਸਬੂਤ ਘੜੇ ਹੋਏ ਨੇ। ਉਹ ਸਬੂਤ ਘੜ ਘੜ ਕੇ ਪੇਸ਼ ਕੀਤੇ ਨੇ ਕਿ ਦੇਖੋ ਜੀ, ਉਹਨਾਂ ਨੇ ਸਾਰੇ ਗਵਾਹ ਵੀ ਤੋੜ ਲਏ, ਸਾਰੇ ਗਵਾਹ ਵੀ ਚੇਂਜ ਕਰਤੇ, ਲੇਕਿਨ ਅਦਾਰਾ ਭ੍ਰਸ਼ਟ ਇੰਨਾ ਹੋ ਚੁੱਕਾ ਕਿ ਉਹਨੇ ਫਿਰ ਦਿੱਤਾ। ਇਹ ਠੀਕ ਹੈ ਕਿ ਇਸ ਸਿਸਟਮ ਨੂੰ ਸਮਝਣ ਵਾਸਤੇ ਇਹਨਾਂ ਨੇ ਬੜੀਆਂ ਪਲਾਜ਼ੀਬਲ ਜੀਆਂ ਘਟਨਾਵਾਂ ਬਣਾਈਆਂ ਨੇ ਕਿ ਹਾਈ ਕੋਰਟ ਦਾ ਇੱਕ ਜੱਜ ਹੈ, ਉਹਦੇ ਰਾਹੀਂ ਉਹਨੇ ਮੋਤਾ ਸਿੰਘ ਨੇ ਇੱਕ ਨੌਕਰੀ ਲਈ ਹੋਈ ਹੈ, ਹਾਈ ਕੋਰਟ ਦਾ ਜੱਜ ਓਬਲਾਈਜ ਟੂ ਚੀਫ ਮਿਨਿਸਟਰ ਹੈ, ਹਾਈ ਕੋਰਟ ਦਾ ਜੱਜ ਰਿਟਾਇਰ ਹੋਣ ਵਾਲਾ ਹੈ, ਉਹਨੇ ਅਗਾਂਹ ਕੈਰੀਅਰ ਲੈਣਾ ਹੈ, ਚੀਫ ਮਿਨਿਸਟਰ ਨੇ ਆਪਣੀ ਚੀਫ ਮਿਨਿਸਟਰੀ ਬਚਾਉਣੀ ਹੈ। ਇਹ ਘੜਿਆ ਠੀਕ ਹੈ, ਲੇਕਿਨ ਇਹ ਸਾਰੇ ਸਬੂਤ ਲੱਗਦਾ ਵੀ ਸਬੂਤ ਇਸ ਲਈ ਘੜੇ ਨੇ ਕਿ ਇਹ ਸਾਬਤ ਕਰ ਦੇਣਾ ਹੁਣ ਵੀ ਜੇ ਮੋਤਾ ਸਿੰਘ ਦੀ ਮਾੜੀ ਮੋਟੀ ਜ਼ਮੀਰ ਜਾਗਦੀ ਵੀ ਹੈ, ਉਹਨੂੰ ਜਾਗਣ ਨਹੀਂ ਦੇਣਾ ਆਪਾਂ, ਕਿਉਂਕਿ ਮੈਂ ਤੈਅ ਕੀਤਾ ਹੋਇਆ ਕਿ ਸਾਰਾ ਸਿਸਟਮ ਹੈ ਭ੍ਰਸ਼ਟ ਸਾਬਤ ਕਰਨਾ। ਇੱਥੇ ਆ ਕੇ ਥੋੜਾ ਜਿਹਾ ਨਾਵਲ ਦੇ ਵਿੱਚ ਜਿਹੜੀ ਖੂਬਸੂਰਤੀ ਪੈਦਾ ਹੋਣੀ ਸੀ, ਜਿਸ ਨਾਵਲ ਦੇ ਵਿੱਚ ਜਿਸ ਸਿਸਟਮ 'ਚ ਅਸੀਂ ਜੀ ਰਹੇ ਹਾਂ, ਉਸ ਸਿਸਟਮ ਦੇ ਨਾਲ ਜਿਹੜਾ ਸਾਡਾ ਡਾਇਲਾਗ ਹੈ, ਉਸ ਸਿਸਟਮ ਨਾਲ ਕਦੇ ਸਾਡਾ ਡਾਇਲਾਗ ਐਸਾ ਨਹੀਂ ਹੋਇਆ ਵੀ ਟੋਟਲ ਨਿਰਾਸ਼ਾ ਵੀ ਹੋਵੇ ਜਾਂ ਟੋਟਲ ਆਸ਼ਾ ਵੀ ਹੋਵੇ। ਕਿਸੇ ਕੇਸ 'ਚ ਬਰੀ ਹੋ ਕੇ ਬੰਦੇ ਆਉਂਦੇ ਨੇ, ਲੋਕੀ ਕਹਿੰਦੇ ਯਾਰ ਫਲਾਨਾ ਜੱਜ ਜਿਹੜਾ ਨਾ ਉਹ ਨਹੀਂ ਵਿਕਦਾ। ਕਿਸੇ ਕੇਸ 'ਚ ਮਾਰ ਖਾ ਜਾਂਦੇ ਨੇ, ਉਹ ਕਹਿੰਦਾ ਉਹ ਜੱਜ ਵਿਕ ਗਿਆ। ਸੋ ਅਜੇ ਸਿਸਟਮ ਇਹ ਸਾਰਾ ਇੰਨਾ ਭ੍ਰਸ਼ਟ ਨਹੀਂ ਹੋਇਆ ਕਿ ਅਸੀਂ ਕਹਿ ਦਈਏ ਹੁਣ ਇਸ ਤੋਂ ਅੱਗੇ ਆਸ਼ਾ ਹੀ ਮੁੱਕ ਗਈ ਹੈ। ਜੇ ਹੋ ਗਿਆ ਹੁੰਦਾ ਤਾਂ ਫਿਰ ਉਹਨੂੰ ਪਿਆਰੇ ਲਾਲ ਨੂੰ ਆਪਣਾ ਕੋਟ ਲਾਹ ਕੇ ਸਿੱਟਣ ਦੀ ਲੋੜ ਨਹੀਂ, ਫਿਰ ਸੰਘਰਸ਼ ਸਮਿਤੀ ਨੂੰ ਇੰਨੀ ਹਾਰ ਮੰਨਣ ਦੀ ਲੋੜ ਨਹੀਂ, ਫਿਰ ਤਾਂ ਲੋਕ ਮਤਲਬ ਕਲਾਈਮੈਕਸ ਤੋਂ ਬਾਅਦ ਐਂਟੀ ਕਲਾਈਮੈਕਸ ਆਉਂਦਾ ਹੀ ਹੈ, ਫਿਰ ਲੋਕ ਤਿਆਰ ਹੋ ਜਾਂਦੇ। ਪਰ ਅਜੇ ਲੋਕ ਨਾ ਤਿਆਰ ਹੋਏ ਹੈ, ਨਾ ਸੰਘਰਸ਼ ਸਮਿਤੀ ਵੱਲ ਨੂੰ ਜਾਂਦੇ ਹੈ। ਅਜੇ ਉਹ ਭੀੜ ਜਿਹੜੀ ਵਿੱਚ ਪਿਆਰਾ ਲਾਲ ਨੇ ਰਲਣਾ, ਉਹ ਸਾਰੀ ਭੀੜ ਇਸ ਸਿਸਟਮ ਤੋਂ ਬਦਜ਼ਨ ਨਹੀਂ ਹੋਈ ਹੋਈ।
ਹਾਂ, ਇਹ ਨਾਵਲ ਜ਼ਰੂਰ ਉਸ ਵੱਲ ਇੱਕ ਕਦਮ ਹੈ, ਕਿਉਂਕਿ ਜਿਹੜਾ ਲਿਟਰੇਚਰ ਹੈ ਉਹ ਜ਼ਿੰਦਗੀ ਦੀ ਇੰਨੀ ਨਕਲ ਨਹੀਂ ਹੁੰਦਾ ਕਿ ਜੋ ਜ਼ਿੰਦਗੀ 'ਚ ਵਾਪਰਿਆ ਉਵੇਂ ਨਾਵਲ 'ਚ ਵਾਪਰ ਜਾਏ, ਫਿਰ ਤਾਂ ਉਹ ਫੋਟੋਗ੍ਰਾਫੀ ਹੈ, ਫਿਰ ਉਹ 'ਚ ਕਲਾਕਾਰੀ ਉਨੀ ਨਹੀਂ। ਕਲਾਕਾਰ ਥੋੜ੍ਹਾ ਜਿਹਾ ਵਿਜ਼ਨ ਦੇ ਨਾਲ ਦੇਖਦਾ ਹੈ, ਤੇ ਉਹ 'ਚ ਇਹ ਦੇਖਦਾ ਵੀ ਭ੍ਰਸ਼ਟ ਹੋਣ, ਇੰਨਾ ਭ੍ਰਸ਼ਟ ਹੋ ਚੁੱਕਾ ਹੈ ਸਿਸਟਮ ਕਿ ਇਹਨੂੰ ਹੁਣ ਡੇਗੋ ਇਹ ਸਿਸਟਮ ਨੂੰ। ਸੋ ਉਹ ਤਾਂ ਠੀਕ ਹੈ ਕਿ ਇਸ ਸਿਸਟਮ ਦੀ ਭ੍ਰਸ਼ਟਤਾ ਨੂੰ mittersain meet ਨੇ ਬਹੁਤ ਜ਼ੋਰਦਾਰ ਤਰੀਕੇ ਨਾਲ ਇੱਕ ਹਲੂਣਾ ਦਿੱਤਾ ਹੈ, ਪਰ ਜੇ ਉਹਦੇ ਵਿੱਚ ਕਿਤੇ ਕਿਤੇ ਜਿਵੇਂ ਵਕੀਲਾਂ 'ਚ ਗੁਰਮੀਤ ਤੇ ਉਹ ਪਾਏ ਹੈ, ਇਹ ਸਾਰੇ ਸਿਸਟਮ 'ਚ ਥੋੜ੍ਹੇ ਥੋੜ੍ਹੇ ਟਿੱਪਣੀਆਂ, ਨੁਕਤੇ, ਕੋਈ ਪਾਤਰ ਇਹੋ ਜਿਹੇ ਰਹਿਣ ਦਿੰਦਾ ਜਿਸ ਕਰਕੇ ਸਿਸਟਮ ਅਜੇ ਤੁਰਿਆ ਹੋਇਆ ਤੇ ਭਾਰੂ ਜਿਹੜਾ ਪ੍ਰਭਾਵ ਹੈ ਉਹ ਦਿੱਤਾ ਜਾਂਦਾ ਕਿ ਸਿਸਟਮ ਖਤਮ ਹੋ ਗਿਆ। ਫਿਰ ਇਹ ਇੱਕ ਜਾਗਰਤ ਦੇਣ ਵਾਲੀ ਗੱਲ ਹੈ ਉਸ ਪਾਠਕ ਨੂੰ ਜਿਹੜੇ ਪਾਠਕ ਨੇ ਸਿਸਟਮ ਨਾਲ ਵਾਹ ਪਿਆ, ਕਿਸ ਦਾ ਪਿਆ, ਕਿਸ ਦਾ ਨਹੀਂ ਪਿਆ। ਜਿਹਦਾ ਨਹੀਂ ਪਿਆ ਉਹਦਾ ਨਾਵਲ ਰਾਹੀਂ ਪੈ ਗਿਆ, ਤਾਂ ਉਹ ਭੀੜ ਫੇਰ ਤਿਆਰ ਹੁੰਦੀ ਹੈ ਜਿਹਨੇ ਸੰਘਰਸ਼ ਸਮਿਤੀ ਦੀ ਜਥੇਬੰਦੀ ਵੱਲ ਨੂੰ ਜਾਣਾ, ਜਿਹਨੇ ਇਸ ਜਥੇਬੰਦ ਤਰੀਕੇ ਨਾਲ ਸਿਸਟਮ ਨੂੰ ਬਦਲਣ ਵੱਲ ਨੂੰ ਜਾਣਾ। ਅਜੇ ਸਾਡੀ ਭੀੜ ਕੋਈ ਤਿਆਰ ਨਹੀਂ। ਜੇ ਭੀੜ ਤਿਆਰ ਹੁੰਦੀ ਕਮਿਊਨਿਸਟ ਪਾਰਟੀਆਂ ਦਾ ਹਾਲ ਕੀ ਹੁੰਦਾ? ਜੇ ਭੀੜ ਤਿਆਰ ਹੋਈ ਹੁੰਦੀ ਟ੍ਰੇਡ ਯੂਨੀਅਨ ਦਾ ਹਾਲ ਕੀ ਹੁੰਦਾ? ਜੇ ਭੀੜ ਤਿਆਰ ਹੋਈ ਹੁੰਦੀ ਤਾਂ ਮੁੜ ਕੇ ਕਾਂਗਰਸ ਜਲੰਧਰ ਜਿੱਤ ਕੇ ਨਾ ਜਾਂਦੀ। ਯਾਨੀ ਇਹ ਭੀੜ ਕੋਈ ਤਿਆਰ ਨਹੀਂ ਹੋਈ ਹੋਈ, ਅਜੇ ਤਾਂ ਕਨਫਿਊਜ਼ਨ ਕ੍ਰੀਏਟ ਹੋਇਆ ਹੋਇਆ ਹੈ, ਜਿਸ ਕਨਫਿਊਜ਼ਨ 'ਚ ਬੰਦਾ ਹੱਥ ਪੈਰ ਮਾਰ ਰਿਹਾ, ਸਾਡਾ ਜਿਹੜਾ ਪਾਤਰ ਹੈ ਉਹਦਾ ਹੱਥ ਪੈਰ ਮਾਰ ਰਿਹਾ ਵੀ ਕਿਹੜਾ, ਕਿਤੇ ਅਮਨ ਵੱਲ ਦੀ ਗੱਲ ਚੰਗੀ ਲੱਗ ਜਾਂਦੀ ਹੈ, ਕਿਤੇ ਬੰਦੇ ਨੂੰ ਲੱਗਦੀ ਹੈ ਵੀ ਸਾਡੇ ਨਾਲ ਧੱਕਾ ਹੋ ਰਿਹਾ ਉਹ ਗੱਲ ਚੰਗੀ ਲੱਗਦੀ ਹੈ, ਕਿਤੇ ਕੋਈ ਕਦੇ ਬਾਦਲ ਵੱਲ ਨੂੰ ਤੁਰ ਪੈਂਦਾ, ਕਦੇ ਬੇਅੰਤ ਸਿੰਘ ਵੱਲ ਨੂੰ ਤੁਰ ਪੈਂਦਾ। ਅਜੇ ਤਾਂ ਮਤਲਬ ਲੀਕਾਂ ਐ ਨਹੀਂ ਖਿੱਚ ਹੋਈਆਂ ਜਿਵੇਂ ਇਸ ਕਟਹਿਰੇ 'ਚ ਖਿੱਚ ਦਿੱਤੀਆਂ ਗਈਆਂ। ਮੇਜਰ ਪ੍ਰਭਾਵ ਚਾਹੀਦਾ ਸੀਗਾ ਸਿਸਟਮ ਦੇ ਫੇਲਿਅਰ ਦਾ, ਪਰ ਮਾਈਨਰ ਕਰੈਕਟਰ ਜਿਹੜੇ ਨੇ ਗੁਰਮੀਤ ਵਰਗੇ ਕਰੈਕਟਰ ਪੁਲਿਸ 'ਚ ਵੀ ਚਾਹੀਦੇ ਸੀਗੇ, ਜੁਡੀਸ਼ਰੀ 'ਚ ਚਾਹੀਦੇ ਸੀਗੇ, ਸਾਰੇ ਸਿਸਟਮ 'ਚ ਚਾਹੀਦੇ ਸੀਗੇ, ਉਹਨਾਂ 'ਚ ਵੀ ਚਾਹੀਦੇ ਸੀਗੇ ਜਿਹੜੇ ਫਿਰ ਲੱਗਦਾ ਸਾਨੂੰ ਪ੍ਰਭਾਵ ਪੈਂਦਾ ਕਿ ਹਰ ਪਾਤਰ ਨੂੰ ਸਿੰਪਥੈਟਿਕ ਲੈਵਲ ਦੇ ਉੱਤੇ ਗੱਲ ਕੀਤੀ ਗਈ ਹੈ। ਜਦੋਂ ਆਥਰ ਆਪ ਜ਼ਹਿਰ ਨਾਲ ਭਰ ਜਾਵੇ, ਚਾਹੇ ਉਹ ਪਾਤਰ ਵਿਲਨ ਹੈ, ਵਿਲਨ ਦੇ ਅੰਦਰ ਵੀ ਸਿਰਜਕ ਤਾਂ ਉਹਦਾ ਆਥਰ ਹੀ ਹੈ ਨਾ। ਜੇ ਉਹਦੇ ਵਿੱਚ ਬਹਿ ਕੇ ਦੇਖੇਗਾ ਤਾਂ ਉਹਦੀ ਜ਼ਮੀਰ ਵੀ ਕਿਤੇ ਨਾ ਕਿਤੇ ਵਿਲਨ ਦੀ ਵੀ ਇੱਕ ਅੱਧਾ ਟਾਈਮ ਬੋਲਦੀ ਹੈ, ਤੇ ਜੇ ਉਹਦੀ ਜ਼ਮੀਰ ਬੁਲਾਵੇ ਹੀ ਨਾ ਆਥਰ, ਤੇ ਫੇਰ ਲੱਗਦਾ ਵੀ ਆਥਰ ਉਸ ਵਿਲਨ ਨਾਲ ਬੜੀ ਜ਼ਿਆਦਤੀ ਕਰ ਰਿਹਾ। ਆਥਰ ਉਹਨੂੰ ਆਪਾਂ ਕਹਿੰਦੇ ਹਾਂ ਜਿਹੜੀ ਸਧਾਰਨ ਭਾਸ਼ਾ 'ਚ ਬਈ ਉਹ ਜੀ ਕਠਪੁਤਲੀ ਪਾਤਰ ਹੈ, ਵੀ ਆਥਰ ਦੇ ਜਿਵੇਂ ਨਚਾਣਾ ਡੋਰ ਉਹਦੇ ਹੱਥ ਹੈ, ਉਹਦੀ ਸਲਾਹ ਜਿਵੇਂ ਕਰ ਦੇਵੇ। ਤੇ ਜਿਹੜਾ ਕਠਪੁਤਲੀ ਪਾਤਰ ਹੁੰਦਾ ਹੈ ਨਾਵਲ ਦੇ ਵਿੱਚ, ਉਸ ਨੂੰ ਅਸੀਂ ਕੋਈ ਜ਼ਿੰਦਗੀ ਵਰਗਾ ਪਾਤਰ ਨਹੀਂ ਗਿਣਦੇ ਤੇ ਨਾਵਲਕਾਰ ਦੀ ਪ੍ਰਾਪਤੀ ਵੀ ਨਹੀਂ ਗਿਣਦੇ। ਸੋ ਨਾਵਲਕਾਰ ਦੀ ਪ੍ਰਾਪਤੀ ਇਹ ਅੱਗੋਂ ਜਿਹੜਾ ਵੀ ਕੋਈ ਸਿਰਜਣ ਨਾਵਲ, ਪਹਿਲੀ ਗੱਲ ਹੁੰਦੀ ਹੈ ਵੀ ਨਾਵਲਕਾਰ ਨੇ ਹਰ ਪਾਤਰ ਨਾਲ ਸਿੰਪਥੈਟਿਕ ਰਹਿਣਾ, ਚਾਹੇ ਉਹ ਵਿਲਨ ਹੈ ਤੇ ਚਾਹੇ ਉਹ ਹੀਰੋ ਹੈ। ਉਸ ਸਿੰਪਥੀ ਦੇ ਵਿੱਚੋਂ ਉਹਦਾ ਲਾਈਫ ਲਾਈਕ ਕਰੈਕਟਰ ਜਿਹੜਾ ਹੈਗਾ ਉਹ ਉਜਾਗਰ ਕਰਨਾ ਹੈ। ਜੇ ਲਾਈਫ ਲਾਈਕ ਕਰੈਕਟਰ ਹੈ ਤਾਂ ਉਹਦੀ ਜਿਹੜੀ ਹੈ ਪ੍ਰਭਾਵ ਪਾਤਰ ਪਾਠਕ ਦੇ ਉੱਤੇ ਬਹੁਤ ਜ਼ਿਆਦਾ ਪੈਂਦਾ ਹੈ। ਜੇ ਕਠਪੁਤਲੀ ਪਾਤਰ ਨੇ ਜਿੰਨੀ ਨਫ਼ਰਤ ਆਪ ਆਥਰ ਕਰੀ ਜਾਂਦਾ, ਉਨੀ ਨਫ਼ਰਤ ਪਾਤਰ ਕਰੀ ਜਾਂਦਾ ਹੈ। ਉਹ ਪਾਤਰ ਮਿਡਲ ਕਲਾਸ ਦਾ ਪਾਤਰ ਹੀ ਹੋਏਗਾ, ਨਪੁੰਸਕ ਪਾਤਰ ਹੋਏਗਾ, ਜਿਹੜਾ ਪੜ੍ਹੇਗਾ ਨਾਟਕ ਨਾਵਲ, ਗਾਲ ਕੱਢੇਗਾ ਸਿਸਟਮ ਨੂੰ ਤੇ ਬਹਿ ਉੱਥੇ ਹੀ ਰਹੇਗਾ। ਜੇ ਜ਼ਿੰਦਗੀ ਲਾਈਕ ਪਾਤਰ ਹੋਣਗੇ ਤਾਂ ਪਾਤਰ ਫਿਰ ਪਾਠਕ ਅੱਗੇ ਵੀ ਤੁਰੇਗਾ, ਪਾਠਕ ਉਸ ਦੀ ਚੇਤਨਾ ਲੈ ਕੇ ਫਿਰ ਉਹਨੂੰ ਅੱਗੇ ਵਾਸਤੇ ਵੀ ਕੋਈ ਰਾਹ ਨਜ਼ਰ ਆਏਗਾ। ਔਰ ਜਿਹੜੀ ਗੱਲ ਇੱਕ ਕੀਤੀ ਗਈ ਜੀ, ਇੱਕ ਪਿੱਛੋਂ ਹੱਲ ਨਹੀਂ ਦਿੱਤਾ ਜਾਂ ਰੋਮਾਂਟਿਕ ਗੱਲ ਕਹੀ ਹੈ, ਇਹ ਤਾਂ ਠੀਕ ਹੈ ਵੀ ਰੋਮਾਂਟਿਕ ਆਦਰਸ਼ਵਾਦੀ ਗੱਲ ਤਾਂ ਪਿੱਛੇ ਇਸ ਕਰਕੇ ਸ਼ਾਇਦ ਲਮਕੀ।